ਡੇਂਗੂ ਦੀ ਗੱਲ ਕਰੀਏ ਆਪਾਂ, ਡੇਂਗੂ ਜਿਹੜਾ ਵਾ ਇਹ ਕਿਸ ਤਰ੍ਹਾਂ ਫੈਲਦਾ ਵਾ, ਇਹ ਲੱਛਣ ਕੀ ਨੇ? ਜੇਕਰ ਕਿਸੇ ਪਰਿਵਾਰ ਨੂੰ ਅਸੀਂ ਦੇਖਿਆ ਜਿਵੇਂ ਉੱਥੇ ਲੋਕਾਂ ਨੂੰ ਜ਼ਿਆਦਾ ਬਿਮਾਰੀਆਂ ਦਾ ਮੁਸ਼ਕਲ ਵੱਲੋਂ ਸਾਹਮਣਾ ਕਰਨਾ ਪੈਂਦਾ ਆ, ਕਿਉਂਕਿ ਤੇ ਪਾਣੀ ਵੀ ਖੜ੍ਹ ਗਿਆ ਕਈ ਜਗ੍ਹਾ 'ਤੇ, ਕਈ ਜਗ੍ਹਾ ਲੋਕਾਂ ਨੂੰ ਬੁਖਾਰ ਹੋ ਗਏ ਨੇ ਸ਼ੁਰੂ ਹੋ ਗਏ। ਇਹ ਲੱਛਣ ਕੀ ਨੇ, ਡੇਂਗੂ ਦੇ ਲੱਛਣ ਕੀ ਨੇ, ਇਹ ਕਿਸ ਤਰ੍ਹਾਂ ਦਾ ਇਹ ਰੋਗ ਹੁੰਦੇ ਨੇ, ਤੋਂ ਕੀ ਕੀ ਇਹਦੀ ਜਿਹੜੀ ਆ ਰੋਕਥਾਮ ਕਰਨੀ ਚਾਹੀਦੀ ਹੈ? ਉਹ ਘਰਾਂ ਬੈਠੇ ਹੀ ਇਲਾਜ ਸ਼ੁਰੂ ਕਰ ਦਿੰਦੇ ਨੇ, ਘਰ ਬੈਠੇ ਹੀ ਡਾਕਟਰ ਵੈਦ ਬਣ ਜਾਂਦੇ ਨੇ। ਕਹਿੰਦੇ ਵੀ ਬੱਕਰੀ ਦਾ ਦੁੱਧ ਉਸ ਟਾਈਮ 'ਤੇ ਬੰਦੇ ਬੜੇ ਮਹਿੰਗੇ ਭਾਅ ਵਿਕਦਾ ਵਾ। ਇਹ ਕਿੰਨਾ ਕੁ ਵਾਕਈ ਅਸਰ ਪੈਂਦਾ ਕਿ ਜਾਂ ਲੋਕਾਂ ਦੀ ਇੱਕ ਭੇਡ ਚਾਲ ਬਣੀ ਹੋਈ ਹੈ? ਕਿਸ ਤਰ੍ਹਾਂ ਦੇਖਦੇ ਹੋ, ਪਹਿਲੋਂ ਹੜ੍ਹਾਂ ਦੀ ਮਾਰ ਵੱਜੀ ਆ, ਪਾਣੀ ਦਾ ਫਲੱਡ ਇੰਨਾ ਆਇਆ ਕਿ ਲੋਕਾਂ ਦੇ ਘਰਾਂ ਦੇ ਘਰ ਬਰਬਾਦ ਕਰ ਦਿੱਤੇ, ਖੇਤ ਜਿਹੜੇ ਬਰਬਾਦ ਕਰ ਦਿੱਤੇ, ਸਭ ਕੁਝ ਤਬਾਹ ਹੋ ਗਿਆ। ਹੁਣ ਜਿਹੜਾ ਉੱਥੇ ਪਾਣੀ ਖੜ੍ਹਾ ਹੋ ਗਿਆ ਵਾ, ਉਹ ਕਿਹੜੀਆਂ ਕਿਹੜੀਆਂ ਬਿਮਾਰੀ ਸੱਦਾ ਦੇ ਰਿਹਾ ਵਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਜਿਵੇਂ ਧੁੱਪਾਂ ਲੱਗੀਆਂ ਨੇ, ਖਲੋਤਾ ਪਾਣੀ ਕਿੰਨਾ ਕੁ ਨੁਕਸਾਨ ਕਰਦਾ ਪਾਣੀ? ਪਿਛਲੇ ਦਿਨੀ ਇਸ ਤਰ੍ਹਾਂ ਦਾ ਇੱਕ ਫੀਵਰ ਕਹਿ ਲਓ, ਇਸ ਤਰ੍ਹਾਂ ਦਾ ਇੱਕ ਜਿਹੜਾ ਚੱਲ ਪਿਆ ਸੀ, ਇਸ ਦੇ ਘਰ ਘਰ ਲੋਕਾਂ ਨੂੰ ਲੋਕਾਂ ਦੇ ਬੁਖਾਰ, ਜੁਆਇੰਟ ਪੇਨ, ਮੈਂ ਸਾਡੇ ਖੁਦ ਦੇ ਗੋਡੇ ਪੀੜ ਹੋਣ ਲੱਗ ਪਏ ਜਦੋਂ ਇੰਨੀ ਕੁ ਮੁਸ਼ਕਲ ਆ ਗਈ ਸੀ। ਇਹ ਕਿਸ ਤਰ੍ਹਾਂ ਦਾ ਫੀਵਰ ਕਿਸ ਤਰ੍ਹਾਂ ਦਾ ਹੋ ਸਕਦਾ ਜਿਹੜਾ ਉਹ ਉਮਰ ਨਹੀਂ ਦੇਖੀ, ਚਾਹੇ ਕਿਸੇ ਦੀ 18 ਸਾਲ ਹੈ, ਕਿਸੇ ਦੀ 35 ਸਾਲ ਹੈ, ਕਿਸੇ ਦੀ 40 ਸਾਲ ਆ, ਲੋਕਾਂ ਦੇ ਗੋਡੇ ਜੁਆਇੰਟ ਇੰਨੇ ਦਰਦ ਹੋਣ ਲੱਗ ਪਏ ਵੀ ਲੋਕ ਚੰਗੇ ਭਲੇ ਲੋਕ ਦੁਖਣ ਲੱਗ ਪਏ। ਸਾਡੇ ਖੁਦ ਦਾ ਹੋ ਗਿਆ ਸੀ। ਤੇ ਕਿਹੜੀ ਇੱਕ ਫੀਵਰ ਸੀ ਜਿਹੜਾ ਸ਼ੁਰੂ ਹੋ ਗਿਆ ਸੀ? ਡਾਕਟਰ ਸਾਹਿਬ, ਤੁਸੀਂ ਹੜ੍ਹਾਂ ਵਿੱਚ ਵੀ ਤੁਸੀਂ ਤੁਹਾਡੇ ਹਸਪਤਾਲੋਂ ਬੜੀ ਸੇਵਾ ਕੀਤੀ ਗਈ ਹੈ। ਅਸੀਂ ਦੇਖਿਆ ਉੱਥੇ ਜਾ ਕੇ ਜਿੱਥੇ ਕੋਈ ਨਹੀਂ ਸੀ ਪਹੁੰਚਦਾ, ਉੱਥੇ ਜਾ ਕੇ ਤੁਸੀਂ ਕੈਂਪ ਵੀ ਲਾਇਆ ਗਿਆ, ਲੋਕਾਂ ਦੀਆਂ ਟਰੀਟਮੈਂਟ ਵੀ ਕੀਤਾ ਗਿਆ। ਹਾਲਾਤ ਕੀ ਤੁਸੀਂ ਦੇਖੇ? ਤੁਸੀਂ ਬਿਲਕੁਲ ਜ਼ੀਰੋ ਗਰਾਊਂਡ ਰਿਪੋਰਟ 'ਤੇ ਪਹੁੰਚੇ ਸੀ, ਹਾਲਾਤ ਕੀ ਦੇਖੇ ਸੀ ਉਹ ਪਰਿਵਾਰਾਂ ਦੇ ਜਿਹੜੇ 100-100 ਕਿੱਲਿਆਂ ਦੇ ਮਾਲਕ ਸੀ, ਉਹ ਕਿਸ ਤਰ੍ਹਾਂ ਸੜਕਾਂ 'ਤੇ ਆ ਗਏ? ਕੀ ਹਾਲਾਤ ਸੀ ਤੁਸੀਂ ਦੇਖਿਆ? ਕਿੰਨਾ ਕੁ ਅੰਦਰੋਂ ਦਰਦ ਜਾਗਿਆ ਵੀ ਆ ਸਾਡੇ ਪੰਜਾਬ ਦੇ ਕੀ ਹਾਲਾਤ ਬਣ ਗਏ ਨੇ, ਸਾਡਾ ਪੰਜਾਬ ਹੜ੍ਹਾਂ ਦੀ ਮਾਰ ਵੱਜ ਗਿਆ, ਕਿੰਨਾ ਕੁ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਪਿੱਛੇ ਚਲ ਗਏ ਨੇ? ਜਦੋਂ ਕਿਤੇ ਕਿਤੇ ਮੁਸ਼ਕਲ ਪੈਂਦੀ ਆ, ਚਾਹੇ ਕਿਤੇ ਬਾੜ ਆਉਂਦੀ ਆ, ਕਿਤੇ ਆਫਤ ਆਉਂਦੀ ਆ, ਅਸੀਂ ਦੇਖਿਆ ਪੰਜਾਬੀ ਹਮੇਸ਼ਾ ਪਹਿਲੇ ਆਧਾਰ 'ਤੇ ਖੜ੍ਹਦਾ ਵਾ ਅਤੇ ਹਮੇਸ਼ਾ ਹੀ ਸਪੋਰਟ ਕਰਦਾ। ਪਰ ਐਤਕੀ ਤੇ ਪੰਜਾਬ 'ਚ ਆਫਤ ਆਈ ਸੀ ਅਤੇ ਪੰਜਾਬੀਆਂ ਨੇ ਵੀ ਦਿਲ ਖੋਲ੍ਹ ਕੇ ਮਦਦ ਕੀਤੀ ਆ। ਅਸੀਂ ਦੇਖਿਆ ਜਿੱਥੇ NRI ਵੀਰ ਨੇ, ਸਮਾਜ ਸੇਵੀ ਨੇ, ਕਾਰ ਸੇਵਾ ਵਾਲੇ ਬਾਬਾ ਜੀ ਆ, ਅਸੀਂ ਦੇਖਿਆ ਸਭ ਤੋਂ ਵੱਡੀ ਸੇਵਾ ਨਿਭਾਉਣ ਲਈ ਵੀ ਆ। ਪੰਜਾਬ ਨੂੰ ਮੈਨੂੰ ਲੱਗਦਾ ਵੀ ਨਾ ਤੇ ਕਦੀ ਪੰਜਾਬ ਮਰੇਗਾ, ਨਾ ਪੰਜਾਬ ਕਦੀ ਬਰਬਾਦ ਹੋਵੇਗਾ। ਜਿਉਂ ਜਿਉਂ ਪੰਜਾਬ 'ਤੇ ਆਫਤਾਂ ਆਉਂਦੀਆਂ ਨੇ, ਤਿਉਂ ਤਿਉਂ ਪੰਜਾਬ ਉੱਭਰ ਕੇ ਸਾਹਮਣੇ ਆ ਰਿਹਾ।
ਬਿਲਕੁਲ ਠੀਕ ਕਹਿ ਰਹੇ ਹੋ। ਪੰਜਾਬ ਦਾ ਟੈਸਟਿੰਗ ਟਾਈਮ ਹਮੇਸ਼ਾ ਰਿਹਾ। ਬੜੇ ਸਾਲ ਪਹਿਲਾਂ ਵੀ ਪੰਜਾਬ ਨੇ ਟੈਸਟਿੰਗ ਟਾਈਮ ਸੀ, ਅੱਜ ਵੀ ਟੈਸਟਿੰਗ ਟਾਈਮ ਸੀ। ਹੁਣ ਇਹ ਫਲੱਡਸ ਨੂੰ ਅਸੀਂ ਨੈਚੁਰਲ ਡਿਜ਼ਾਸਟਰ ਕਹਿੰਦੇ ਆ, ਪਰ ਇਹਦੇ ਚੋਂ ਲੰਘਣਾ ਬੜਾ ਔਖਾ ਹੁੰਦਾ ਹੈ। ਬਾਕੀ ਪੰਜਾਬ ਖੜਾ ਹੈ ਜੀ, ਹਮੇਸ਼ਾ ਹਮੇਸ਼ਾ ਖੜਾ ਰਹੇਗਾ। ਪੰਜਾਬ ਨੂੰ ਗਿਰਾ ਨਹੀਂ ਕੋਈ ਸਕਦਾ। ਕਰੋਨਾ ਵੇਲੇ ਅਸੀਂ ਇੰਨਾ ਵੱਡਾ ਲੈਸਨ ਲਿੱਤਾ ਕਿ ਕਰੋਨਾ ਵੇਲੇ ਸਾਰੇ ਇਹੀ ਕਹਿੰਦੇ ਸੀ ਕਿ ਵੀ ਇਮਿਊਨਿਟੀ ਹੋਣੀ ਚਾਹੀਦੀ ਹੈ, ਇਮਿਊਨਿਟੀ ਹੋਏਗੀ ਤੇ ਸਾਰਾ ਕੁਝ ਹੈ। ਤੇ ਇਮਿਊਨਿਟੀ ਬਣਾਉਣ ਦੇ ਲਈ ਸਾਨੂੰ ਅਸੀਂ ਦਵਾਈਆਂ ਤੇ ਸਪਲੀਮੈਂਟਸ ਤੋਂ ਬੈਟਰ ਹੈ ਕਿ ਸਾਡੇ ਕੋਲ ਤਾਂ ਡਾਈਟ ਹੈ। ਲਿਮਸੀ ਦੀ ਗੋਲੀ ਖਾਣ ਤੋਂ ਚੰਗਾ ਹੈ ਕਿ ਤੁਸੀਂ ਆਂਵਲਾ ਲੈ ਲਓ, ਠੀਕ ਹੈ, ਤੁਸੀਂ ਨਿੰਬੂ ਪਾਣੀ ਪੀ ਲਓ, ਸ਼ਿਕੰਜਵੀ ਪੀ ਲਓ। ਇਹ ਥੋੜੀ ਥੋੜੀ ਮੋਡੀਫਿਕੇਸ਼ਨਸ ਹੈ, ਤੁਸੀਂ ਇਹ ਕਰੋ, ਇਹਦੇ ਨਾਲ ਤੁਹਾਨੂੰ ਆਪਣੇ ਆਪ ਬਾਡੀ 'ਚ ਫੀਲ ਹੋਏਗਾ ਕਿ ਮੇਰੀ ਇਮਿਊਨਿਟੀ ਬਣੀ ਹੋਈ ਹੈ।
ਲਸਣ ਤੇ ਅਦਰਕ ਦੀ ਗੱਲ ਕਰੀਏ, ਕਹਿੰਦੇ ਇਹ ਵੀ ਸਾਡਾ, ਅਸੀਂ ਦੇਖਿਆ ਕਰੋਨਾ 'ਚ ਲੋਕਾਂ ਨੇ ਕਾੜ੍ਹੇ ਬਣਾ ਬਣਾ ਬੜੇ ਪੀਤੇ ਨੇ। ਕੀ ਲੱਗਦਾ ਕਿ ਇਹ ਚੀਜ਼ਾਂ ਦਾ ਫਾਇਦਾ ਹੈਗਾ ਜੀ ਚੀਜ਼ਾਂ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD24 channel ਦੇ ਨਾਲ। ਜਿਸ ਤਰ੍ਹਾਂ ਸਾਡੇ ਪੰਜਾਬ ਵਿੱਚ ਹੜ੍ਹਾਂ ਦੀ ਮਾਰ ਵੱਜੀ ਆ, ਅਸੀਂ ਦੇਖਦੇ ਵੀ ਅਜਨਾਲਾ, ਰਮਦਾਸ ਏਰੀਆ, ਜਿਹੜੀ ਇੱਧਰਲੀ ਬੈਲਟ ਆ ਡੇਰਾ ਬਾਬਾ ਨਾਨਕ ਵਾਲੀ, ਇਸ ਵਿੱਚ ਵੱਡੀ ਹੜ੍ਹਾਂ ਦੀ ਮਾਰ ਵੱਜੀ ਆ ਤੇ ਕਈ ਲੋਕਾਂ ਦੇ ਘਰਾਂ ਦੇ ਘਰ ਬਰਬਾਦ ਹੋ ਗਏ ਨੇ। ਜਿੱਥੇ ਅਸੀਂ ਦੇਖਿਆ ਪਾਣੀ ਨੇ ਜਿੱਥੇ ਤਬਾਹੀ ਮਚਾਈ ਆ, ਲੋਕਾਂ ਦੇ ਘਰ, ਲੋਕਾਂ ਦੇ ਖੇਤ ਜਿਹੜੇ ਨੇ ਤਬਾਹ ਕਰ ਦਿੱਤੇ ਗਏ ਨੇ। ਉੱਥੇ ਹੁਣ ਪਾਣੀ ਤੇ ਜ਼ਰੂਰ ਘਟ ਗਿਆ ਵਾ, ਪਰ ਉੱਥੇ ਹਜੇ ਬਿਮਾਰੀਆਂ ਸੱਦਾ ਦੇ ਰਿਹਾ, ਕਿਉਂਕਿ ਉੱਥੇ ਹੁਣ ਸੋਕਾ ਵੀ ਪੈ ਗਿਆ ਵਾ। ਕਈ ਜਗ੍ਹਾ ਪਾਣੀ ਵੀ ਜਿਹੜਾ ਖੜਾ ਵਾ, ਉਹ ਕਿਤੇ ਕਿਤੇ ਬਿਮਾਰੀਆਂ ਨੂੰ ਸੱਦਾ ਦੇ ਰਿਹਾ। ਇਸ ਤਮਾਮ ਮੁੱਦੇ ਤੇ ਗੱਲਬਾਤ ਕਰਾਂਗੇ, ਡਾਕਟਰ ਜਸਪ੍ਰੀਤ ਕੌਰ ਸਾਡੇ ਨਾਲ ਹੈ। ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਪਹਿਲੋਂ ਹੜ੍ਹਾਂ ਦੀ ਮਾਰ ਵੱਜੀ ਆ, ਪਾਣੀ ਦਾ ਫਲੱਡ ਇੰਨਾ ਆਇਆ ਕਿ ਲੋਕਾਂ ਦੇ ਘਰਾਂ ਦੇ ਘਰ ਬਰਬਾਦ ਕਰ ਦਿੱਤੇ, ਖੇਤ ਜਿਹੜੇ ਬਰਬਾਦ ਕਰ ਦਿੱਤੇ, ਸਭ ਕੁਝ ਤਬਾਹ ਹੋ ਗਿਆ। ਹੁਣ ਜਿਹੜਾ ਉੱਥੇ ਪਾਣੀ ਖੜਾ ਹੋ ਗਿਆ ਵਾ, ਉਹ ਕਿਹੜੀਆਂ ਕਿਹੜੀਆਂ ਬਿਮਾਰੀ ਸੱਦਾ ਦੇ ਰਿਹਾ ਵਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਜਿਵੇਂ ਧੁੱਪਾਂ ਲੱਗੀਆਂ ਨੇ, ਖਲੋਤਾ ਪਾਣੀ ਕਿੰਨਾ ਕੁ ਨੁਕਸਾਨ ਕਰਦਾ ਪਾਣੀ ਜਿਹੜਾ?
ਦੇਖੋ, ਜਿਹੜਾ ਹੜ੍ਹਾਂ ਦੀ ਮਾਰ ਹੈ, ਉਹ ਤੇ ਬਹੁਤ ਮਾੜੀ ਚੀਜ਼ ਹੈ ਜਿਹੜੀ ਪੰਜਾਬ 'ਚ ਹੋਈ ਹੈ। ਅੰਮ੍ਰਿਤਸਰ ਜ਼ਿਲ੍ਹੇ 'ਚ ਬਹੁਤ ਜ਼ਿਆਦਾ ਮਾਰ ਪਈ ਹੈ ਤੇ ਇਸ ਤੋਂ ਬਾਅਦ ਸਾਨੂੰ ਇਹ ਆਈਡੀਆ ਸੀ ਹਸਪੀਟਲ ਦੇ ਵਿੱਚ, ਹੈ ਨਾ, ਸਾਨੂੰ ਮੈਡੀਕਲ ਲਾਈਨ ਦੇ ਵਿੱਚ ਹੋਣ ਦੇ ਨਾਲ ਸਾਨੂੰ ਇਹ ਆਈਡੀਆ ਸੀ ਕਿ ਵੀ ਇਸ ਤੋਂ ਬਾਅਦ ਜਿਹੜੇ ਬਿਮਾਰੀਆਂ ਹੈ ਉਹ ਵਧਣਗੀਆਂ ਤੇ ਕੁਝ ਇਹ ਜਿਹੜਾ ਸੀਜ਼ਨ ਹੁੰਦਾ ਹੈ, ਇਹ ਡੇਂਗੂ, ਮਲੇਰੀਆ, ਚਿਕਨਗੁਨੀਆ ਦਾ ਵੈਸੇ ਹੀ ਰਹਿੰਦਾ ਹੈ, ਪਰ ਇਸ ਵਾਰ ਥੋੜ੍ਹਾ ਜ਼ਿਆਦਾ ਹੋਏਗਾ ਤੇ ਇਸ ਲਈ ਅਸੀਂ ਆਪਣੇ ਹਸਪੀਟਲ ਵਿੱਚ ਵੀ ਉਸ ਚੀਜ਼ ਦੀ ਪੂਰੀ ਤਿਆਰੀ ਕਰਕੇ ਰੱਖੀ ਹੋਈ ਸੀ। ਮੇਰੇ ਕੋਲ ਪੇਸ਼ੈਂਟ ਜਿਹੜੇ ਆਉਂਦੇ, ਮੈਂ ਉਹਨਾਂ ਨੂੰ ਕਹਿੰਦੀ ਹਾਂ, ਜਿਹੜਾ ਵੀ ਤੁਹਾਨੂੰ ਫੀਵਰ 3 ਦਿਨ, 4 ਦਿਨ ਰਹਿ ਰਿਹਾ, ਉਸ ਤੋਂ ਬਾਅਦ ਤੁਹਾਡੇ ਲੈਬ ਟੈਸਟ ਹੋਣੇ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਤੁਹਾਨੂੰ ਨਹੀਂ ਪਤਾ ਕਿ ਇਹ ਡੇਂਗੂ ਹੈ, ਤੁਹਾਨੂੰ ਨਹੀਂ ਪਤਾ ਕਿ ਇਹ ਮਲੇਰੀਆ ਹੈ ਕਿ ਕੀ ਚੀਜ਼ ਹੈ। ਤੇ ਜਿੰਨੀ ਜਲਦੀ ਸਾਡੇ ਟੈਸਟ ਹੋਣ, ਉਨੀ ਜਲਦੀ ਅਸੀਂ ਉਹਦਾ ਟਰੀਟਮੈਂਟ ਸਟਾਰਟ ਕਰ ਸਕਦੇ ਹਾਂ, ਕਿਉਂਕਿ ਡੇਂਗੂ ਆਪਣੇ ਆਪ ਦੇ ਵਿੱਚ ਜੇ ਵੱਧ ਜਾਏ ਤੇ ਉਹ ਮਾੜੇ ਵਾਲੇ ਪਾਸੇ ਵੀ ਜਾ ਸਕਦਾ ਤੇ ਜੇ ਡਿਟੀਰੀਓਰੇਟ ਕਰ ਜੇ ਤੇ ਫਿਰ ਤੇ ਹਸਪੀਟਲ ਵਾਲੇ ਹੀ ਤੁਹਾਨੂੰ ਬਚਾ ਸਕਦੇ ਆ। ਤੁਸੀਂ ਘਰ 'ਚ ਰਹਿ ਕੇ ਆਪਣਾ ਟਰੀਟਮੈਂਟ ਨਹੀਂ ਕਰ ਪਾਓਗੇ, ਨਹੀਂ ਕਰ ਸਕਦੇ ਜੀ।
ਅਸੀਂ ਦੇਖਿਆ ਡਾਕਟਰ ਸਾਹਿਬ, ਤੁਸੀਂ ਹੜ੍ਹਾਂ ਵਿੱਚ ਵੀ ਤੁਸੀਂ ਤੁਹਾਡੇ ਹਸਪਤਾਲ ਵੱਲੋਂ ਬੜੀ ਸੇਵਾ ਕੀਤੀ ਗਈ ਹੈ। ਅਸੀਂ ਦੇਖਿਆ ਉੱਥੇ ਜਾ ਕੇ ਜਿੱਥੇ ਕੋਈ ਨਹੀਂ ਸੀ ਪਹੁੰਚਦਾ, ਉੱਥੇ ਜਾ ਕੇ ਤੁਸੀਂ ਕੈਂਪ ਵੀ ਲਾਇਆ ਗਿਆ, ਲੋਕਾਂ ਦੀਆਂ ਟਰੀਟਮੈਂਟ ਵੀ ਕੀਤਾ ਗਿਆ। ਹਾਲਾਤ ਕੀ ਤੁਸੀਂ ਦੇਖੇ? ਤੁਸੀਂ ਬਿਲਕੁਲ ਜ਼ੀਰੋ ਗਰਾਊਂਡ ਰਿਪੋਰਟ ਤੇ ਪਹੁੰਚੇ ਸੀ, ਹਾਲਾਤ ਕੀ ਦੇਖੇ ਸੀ? ਉਹ ਪਰਿਵਾਰਾਂ ਦੇ ਜਿਹੜੇ 100-100 ਕਿੱਲਿਆਂ ਦੇ ਮਾਲਕ ਸੀ, ਉਹ ਕਿਸ ਤਰ੍ਹਾਂ ਸੜਕਾਂ ਤੇ ਆ ਗਏ? ਕੀ ਹਾਲਾਤ ਸੀ ਤੁਸੀਂ ਦੇਖਿਆ? ਕਿੰਨਾ ਕੁ ਅੰਦਰੋਂ ਦਰਦ ਜਾਗਿਆ ਵੀ ਯਾਰ ਸਾਡੇ ਪੰਜਾਬ ਦੇ ਕੀ ਹਾਲਾਤ ਬਣ ਗਏ ਨੇ, ਸਾਡਾ ਪੰਜਾਬ ਹੜ੍ਹਾਂ ਦੀ ਮਾਰ ਵੱਜ ਗਿਆ, ਕਿੰਨਾ ਕੁ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਪਿੱਛੇ ਚਲ ਗਏ ਨੇ?
ਦੇਖੋ, ਜਾ ਕੇ ਦੇਖਿਆ ਤੇ ਬਹੁਤ ਦੁੱਖ ਵਾਲੀ ਗੱਲ ਹੈ ਔਰ ਵਾਕਈ ਹੀ ਤੁਹਾਡਾ ਮਨ ਭਰਦਾ ਹੈ ਦੇਖ ਕੇ ਕਿ ਕਿਸ ਤਰ੍ਹਾਂ ਦਾ ਸਾਡਾ ਪੰਜਾਬ ਸੀ ਤੇ ਕੀ ਅੱਜ ਬਣ ਗਿਆ।
ਜਿਸ ਜਿਸ ਪੰਜਾਬ 'ਚ ਜਿਹੜੇ ਦੇਖੋ ਖੇਤੀ ਕਰਨ ਵਾਲੇ ਜਿਹੜੇ ਕਿਸਾਨ ਹੈ ਜਾਂ ਜਿਹੜੇ ਵੱਡੇ ਵੱਡੇ ਘਰਾਂ ਦੇ ਮਾਲਕ ਹੈ, ਉਹਨਾਂ ਦਾ ਵੀ ਜੋ ਹਾਲਾਤ ਸੀਗੇ, ਉਹਨਾਂ ਦੀ ਸਾਰੀ ਛੱਤਾਂ ਗਿਰੀਆਂ ਹੋਈਆਂ, ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ। ਔਰ ਉਹਦੇ ਨਾਲ ਜਦੋਂ ਪਾਣੀ ਆਉਂਦਾ ਤੇ ਪਾਣੀ ਸਿਰਫ ਅਸੀਂ ਸੋਚਦੇ ਹਾਂ ਕਿ ਪਾਣੀ ਆ ਗਿਆ, ਪਾਣੀ ਦੇ ਨਾਲ ਅੰਦਰ ਹੋਰ ਕੀ ਕੁਛ ਆ ਰਿਹਾ ਹੁੰਦਾ ਤੁਸੀਂ ਇਮੈਜਿਨ ਵੀ ਨਹੀਂ ਕਰ ਸਕਦੇ। ਤੁਸੀਂ ਦੇਖੋ, ਲੋਕਾਂ ਦੇ ਘਰਾਂ ਦੇ ਵਿੱਚ ਵੱਡੇ ਵੱਡੇ ਸੱਪ ਆਏ ਹੋਏ ਹੈ, ਉਹ ਇੱਕ ਆਪਣੇ ਆਪ ਦੇ ਵਿੱਚ ਖੌਫ ਹੈ। ਕਿੰਨੇ ਕਿੰਨੇ ਦਿਨ ਉਹ ਆਪਣੀ ਛੱਤਾਂ ਦੇ ਉੱਤੇ ਬੈਠੇ ਹੈ, ਉੱਥੇ ਲਾ ਕੇ ਤੰਬੂ ਤੇ ਉੱਥੇ ਬੈਠੇ ਹੋਏ ਹੈ। ਉਹਦੇ ਵਿੱਚ ਚੰਗੀ ਗੱਲ ਇਹ ਹੈ ਕਿ ਪੰਜਾਬ ਦੇ ਲੋਕਾਂ ਨੇ ਸੇਵਾ ਬਹੁਤ ਕੀਤੀ ਹੈ, ਚਾਹੇ ਉਹ ਹਸਪਤਾਲਾਂ ਵਾਲੇ ਹੋਣ, ਚਾਹੇ ਉਹ ਵੈਸੇ ਕੋਈ NGOs ਹੋਣ, ਚਾਹੇ ਉਹ ਸਾਡੀ ਕੈਮਿਸਟ ਵਾਲੀ ਐਸੋਸੀਏਸ਼ਨ ਹੈ, ਉਹਨਾਂ ਨੇ ਬਹੁਤ ਵਧੀਆ ਕੀਤਾ।
ਜਾਂ ਕਾਰ ਸੇਵਾ ਬਾਬਾ ਜੀ।
ਹਾਂ, ਉਹਨਾਂ ਨੇ ਸੇਵਾਵਾਂ ਬਹੁਤ ਕੀਤੀਆਂ। ਉਹਦੇ ਵਿੱਚ ਚਾਹੇ ਫੂਡ ਆਈਟਮਸ ਹੈ, ਖਾਣਾ ਗਿਆ, ਦਵਾਈਆਂ ਗਈਆਂ, ਜੋ ਵੀ ਉਹਨਾਂ ਨੂੰ ਸਪਲਾਈ ਚਾਹੀਦੀ ਸੀ, ਚਾਹੇ ਡੰਗਰਾਂ ਲਈ ਚਾਹੀਦਾ, ਉਹਨਾਂ ਨੂੰ ਸਾਰਾ ਕੁਝ ਉੱਥੇ ਪਹੁੰਚਿਆ। ਇਹ ਬਹੁਤ ਚੰਗੀ ਗੱਲ ਹੈ ਜਿਹੜੀ ਸਾਡੀ ਪੰਜਾਬ ਦੀ ਜਿਹੜੀ ਜਿਹੜੀ ਪੰਜਾਬੀਅਤ ਹੈ ਨਾ, ਉਹ ਵਾਕਈ ਹੀ ਉੱਥੇ ਦਿਖਦੀ ਸੀ।
ਅਸੀਂ ਦੇਖਿਆ ਡਾਕਟਰ ਸਾਹਿਬ, ਜਦੋਂ ਕਿਤੇ ਕਿਤੇ ਮੁਸ਼ਕਲ ਪੈਂਦੀ ਆ, ਚਾਹੇ ਕਿਤੇ ਬਾੜ ਆਉਂਦੀ ਆ, ਕਿਤੇ ਆਫਤ ਆਉਂਦੀ ਆ, ਅਸੀਂ ਦੇਖਿਆ ਪੰਜਾਬੀ ਹਮੇਸ਼ਾ ਪਹਿਲੇ ਆਧਾਰ 'ਤੇ ਖੜ੍ਹਦਾ ਵਾ ਅਤੇ ਹਮੇਸ਼ਾ ਹੀ ਸਪੋਰਟ ਕਰਦਾ। ਪਰ ਐਤਕੀ ਤੇ ਪੰਜਾਬ 'ਚ ਆਫਤ ਆਈ ਸੀ ਅਤੇ ਪੰਜਾਬੀਆਂ ਨੇ ਵੀ ਦਿਲ ਖੋਲ੍ਹ ਕੇ ਮਦਦ ਕੀਤੀ ਆ। ਅਸੀਂ ਦੇਖਿਆ ਜਿੱਥੇ NRI ਵੀਰ ਨੇ, ਸਮਾਜ ਸੇਵੀ ਨੇ, ਕਾਰ ਸੇਵਾ ਵਾਲੇ ਬਾਬਾ ਜੀ ਆ, ਅਸੀਂ ਦੇਖਿਆ ਸਭ ਤੋਂ ਵੱਡੀ ਸੇਵਾ ਨਿਭਾਉਣ ਲਈ ਵੀ ਆ। ਪੰਜਾਬ ਨੂੰ ਮੈਨੂੰ ਲੱਗਦਾ ਵੀ ਨਾ ਤੇ ਕਦੀ ਪੰਜਾਬ ਮਰੇਗਾ, ਨਾ ਪੰਜਾਬ ਕਦੀ ਬਰਬਾਦ ਹੋਵੇਗਾ। ਜਿਉਂ ਜਿਉਂ ਪੰਜਾਬ 'ਤੇ ਆਫਤਾਂ ਆਉਂਦੀਆਂ ਨੇ, ਤਿਉਂ ਤਿਉਂ ਪੰਜਾਬ ਉੱਭਰ ਕੇ ਸਾਹਮਣੇ ਆ ਰਿਹਾ।
ਬਿਲਕੁਲ ਠੀਕ ਕਹਿ ਰਹੇ ਹੋ। ਪੰਜਾਬ ਦਾ ਟੈਸਟਿੰਗ ਟਾਈਮ ਹਮੇਸ਼ਾ ਰਿਹਾ, ਬੜੇ ਸਾਲ ਪਹਿਲਾਂ ਵੀ ਪੰਜਾਬ ਨੇ ਟੈਸਟਿੰਗ ਟਾਈਮ ਸੀ, ਅੱਜ ਵੀ ਟੈਸਟਿੰਗ ਟਾਈਮ ਸੀ। ਹੁਣ ਇਹ ਫਲੱਡਸ ਨੂੰ ਅਸੀਂ ਨੈਚੁਰਲ ਡਿਜ਼ਾਸਟਰ ਕਹਿੰਦੇ ਹਾਂ, ਪਰ ਇਹਦੇ 'ਚੋਂ ਲੰਘਣਾ ਬੜਾ ਔਖਾ ਹੁੰਦਾ। ਇਹਦੇ 'ਚ ਜਿੰਨੀਆਂ ਸੇਵਾਵਾਂ ਹੋਈਆਂ, ਕੁਝ ਤੇ ਸੇਵਾ ਕਰਨ ਵਾਲੇ ਆਪਸ 'ਚ ਲੜ ਪੈਂਦੇ ਸੀ ਕਿ ਮੈਂ ਅੱਗੇ ਜਾਣਾ ਤੇ ਮੈਂ ਅੱਗੇ ਜਾਣਾ, ਕਿਉਂਕਿ ਉੱਥੇ ਪਹੁੰਚਣੇ ਬੜਾ ਔਖਾ ਕੰਮ ਸੀ।
ਬਿਲਕੁਲ, ਬੜਾ ਔਖਾ ਸੀ।
ਕੁਝ ਸੈਲੀਬ੍ਰਿਟੀਜ਼ ਕਹੀ ਜਾਏ ਤਾਂ ਉਹਨਾਂ ਨੂੰ ਮੈਂ ਸਲੂਟ ਕਰਾਂਗੀ ਕਿ ਵੀ ਉਹ ਸੈਲੀਬ੍ਰਿਟੀਜ਼ ਨੇ ਜਿਨ੍ਹਾਂ ਨੇ ਬੋਟਸ ਦਾ, ਜਿਨ੍ਹਾਂ ਨੇ ਬਾਕੀ ਅਰੇਂਜਮੈਂਟ ਕੀਤੇ ਔਰ ਆਪ ਫੋਨ ਕਰ ਕਰਕੇ ਪੁੱਛਿਆ, ਆਪ ਪਹੁੰਚੇ ਵੀ ਹੈ ਕਈ ਤੇ ਸੈਲੀਬ੍ਰਿਟੀਜ਼, ਉਹ ਵੀ ਬੜੀ ਅੱਛੀ, ਬਹੁਤ ਕਾਬਿਲੇ ਤਾਰੀਫ ਹੈ ਜੀ। ਮੈਂ ਤਾਂ ਇਹੀ ਕਹਾਂਗੀ। ਬਾਕੀ ਪੰਜਾਬ ਖੜਾ ਹੈ ਜੀ, ਹਮੇਸ਼ਾ ਹਮੇਸ਼ਾ ਖੜਾ ਰਹੇਗਾ, ਪੰਜਾਬ ਨੂੰ ਗਿਰਾ ਨਹੀਂ ਕੋਈ ਸਕਦਾ।
ਲੱਗਦਾ ਨਹੀਂ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਵਿੱਚ ਆ। ਪੰਜਾਬ ਅਜਿਹੀ ਤੇ ਪੰਜਾਬੀਅਤ ਅਜਿਹੀ ਕੌਮ ਆ, ਜਿੱਥੇ ਕਿਤੇ ਮੁਸ਼ਕਲ ਆਉਂਦੀ ਆ ਸਭ ਤੋਂ ਪਹਿਲਾਂ ਖੜਦਾ। ਪਰ ਹੁਣ ਤੇ ਪੰਜਾਬ ਦੀ ਵਾਰੀ ਸੀ, ਪੰਜਾਬ ਤੇ ਮੁਸ਼ਕਲ ਹੀ। ਅਸੀਂ ਦੇਖਿਆ ਲੋਕਾਂ ਨੇ ਵੀ ਕਹਿ ਲਓ ਵੀ ਬੋਰੀਆਂ ਦੇ ਮੂੰਹ ਖੋਲ੍ਹਤੇ ਨੋਟਾਂ ਦੇ, ਇਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ। ਸਾਡੇ ਪੰਜਾਬੀ ਗਾਇਕ ਨੇ ਵੱਡੀ ਸੇਵਾ ਕੀਤੀ ਮਨਕੀਰਤ ਔਲਖ, ਅਸੀਂ ਦੇਖਿਆ ਟਰੈਕਟਰਾਂ ਦੀ ਉਹਨਾਂ ਨੇ ਲਾਈਨਾਂ ਤੱਕ ਲਾਤੀਆਂ। ਕਦੀ ਸੋਚਿਆ ਨਹੀਂ ਸੀ, ਲੋਕ ਕਹਿੰਦੇ ਸੀ ਇਹ ਨਚਾਰ ਆ, ਪਰ ਅਸੀਂ ਕਹਿੰਦੇ ਵੀ ਸਭ ਤੋਂ ਵੱਡੀ ਸੇਵਾ ਉਹਨਾਂ ਵੱਲੋਂ ਕੀਤੀ ਗਈ ਆ। ਲੋਕ ਹਜੇ ਬੜੇ ਗੱਲਾਂ ਕਰਦੇ ਨੇ ਵੀ ਉਹ ਰਾਜਨੀਤੀ 'ਚ ਆਉਣਗੇ ਸ਼ਾਇਦ ਤਾਂ ਕਰ ਰਹੇ ਆ, ਪਰ ਅਸੀਂ ਕਹਿੰਦੇ ਜੇ ਰਾਜਨੀਤੀ 'ਚ ਆਉਣਾ ਤੇ ਬਾਕੀ ਲੀਡਰ ਵੀ ਰਾਜਨੀਤੀ 'ਚ ਨੇ, ਉਹਨਾਂ ਨੂੰ ਇਸ ਤਰ੍ਹਾਂ ਦੇ ਪੈਸਿਆਂ ਦਾ ਲੰਗਰ ਲਾਉਣਾ ਚਾਹੀਦਾ, ਖੁੱਲ੍ਹਾ ਵਰਤਣਾ ਕਰਨਾ ਚਾਹੀਦਾ। ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ, ਮੈਂ ਪੋਲਿਟਿਕਸ ਵਿੱਚ ਨਹੀਂ ਪਵਾਂਗੀ ਤੇ ਨਾ ਹੀ ਕੋਈ ਪੋਲਿਟਿਕਸ ਦੀ ਗੱਲ ਕਰਾਂਗੀ, ਪਰ ਹਾਂ, ਮੈਂ ਤਾਂ ਸਲੂਟ ਮਾਰਦੀ ਹਾਂ ਉਸ ਬੰਦੇ ਨੂੰ ਜਿਹੜਾ ਸੇਵਾ ਕਰਦਾ ਹੈ, ਜਿਹੜਾ ਦਿਲ ਖੋਲ ਕੇ ਸੇਵਾ ਕਰਦਾ ਤੇ ਸੈਲਫਲੈਸ ਹੋ ਕੇ ਕਰਦਾ ਹੈ, ਚਾਹੇ ਉਹ ਔਲਖ ਹੈ ਤੇ ਚਾਹੇ ਉਹ ਦਲਜੀਤ ਦੋਸਾਂਝ ਹੈ, ਕੋਈ ਵੀ ਹੋਏ, ਉਹ ਸੈਲੀਬ੍ਰਿਟੀਜ਼ ਵੀ ਹੋਣ, ਆਪਣੇ ਉਹਨਾਂ ਕੋਲ ਸਭ ਦੇਖੋ ਹੁੰਦਾ ਸਾਰਾ ਕੁਝ, ਸਾਰਿਆਂ ਕੋਲ ਬਹੁਤ ਕੁਝ ਹੈ। ਅੰਮ੍ਰਿਤਸਰ ਦੇ ਲੋਕ ਵੀ ਜਿਹੜੇ ਹੈ, ਉਹਨਾਂ ਕੋਲ ਵੀ ਬਹੁਤ ਪ੍ਰਾਪਰਟੀਜ਼ ਹੈ, ਬੜਾ ਕੁਝ ਹੈ, ਪਰ ਸੇਵਾ ਕਰਨ ਦੀ ਜਿਹੜੀ ਭਾਵਨਾ ਹੈ ਨਾ, ਉਹ ਕਿਸੇ ਕਿਸੇ 'ਚ ਹੀ ਹੈ। ਕੋਈ ਕੋਈ ਹੈ ਜਿਹੜਾ ਆਪਣੇ, ਜਿਹਨੂੰ ਕਹਿੰਦੇ ਨਾ ਆਪਣਾ ਦਸਵੰਧ, ਕੋਈ ਕੋਈ ਕੱਢ ਸਕਦਾ ਹੁੰਦਾ ਤੇ ਉਹ ਜਿਹੜੇ ਗੁਰੂ ਦੇ ਕਹੇ ਹੋਏ ਉਹਦੇ ਤੇ ਕੋਈ ਕੋਈ ਤੁਰ ਸਕਦਾ, ਤੇ ਜਿਹੜਾ ਤੁਰਦਾ ਉਹਦੀ ਨਿੰਦਿਆ ਨਹੀਂ ਕਰਨੀ ਚਾਹੀਦੀ ਉਹਨੂੰ, ਬਲਕਿ ਹੱਲਾਸ਼ੇਰੀ ਦਿਓ ਉਹਨੂੰ, ਉਹ ਅੱਗੇ ਵੀ ਤੁਹਾਨੂੰ ਲੋੜ ਪਏਗੀ ਤੇ ਉਹ ਤੁਹਾਡੇ ਲਈ ਖੜਾ ਹੋਏਗਾ।
ਬਿਲਕੁਲ ਜੀ। ਤੇ ਡਾਕਟਰ ਸਾਹਿਬ, ਮੈਨੂੰ ਦੱਸੋ ਵੀ ਡੇਂਗੂ ਦੀ ਗੱਲ ਕਰੀਏ ਆਪਾਂ, ਅਸੀਂ ਡੇਂਗੂ ਦੇ ਮੁੱਦੇ ਤੇ ਆਉਂਦੇ ਹਾਂ। ਡੇਂਗੂ ਜਿਹੜਾ ਵਾ ਇਹ ਕਿਸ ਤਰ੍ਹਾਂ ਫੈਲਦਾ ਵਾ, ਇਹ ਲੱਛਣ ਕੀ ਨੇ? ਜੇਕਰ ਕਿਸੇ ਪਰਿਵਾਰ ਨੂੰ ਅਸੀਂ ਦੇਖਿਆ ਜਿਵੇਂ ਉੱਥੇ ਲੋਕਾਂ ਨੂੰ ਬਿਮਾਰੀਆਂ ਦਾ ਸੱਦਾ ਵਾ, ਇੱਕ ਸਕਦਾ ਬਿਮਾਰੀਆਂ ਦਾ ਮੁਸ਼ਕਲ ਵੱਲੋਂ ਸਾਹਮਣਾ ਕਰਨਾ ਪੈਂਦਾ ਆ, ਕਿਉਂਕਿ ਤੇ ਪਾਣੀ ਵੀ ਖੜ੍ਹ ਗਿਆ ਕਈ ਜਗ੍ਹਾ 'ਤੇ, ਕਈ ਜਗ੍ਹਾ ਲੋਕਾਂ ਨੂੰ ਬੁਖਾਰ ਹੋ ਗਏ ਨੇ, ਸ਼ੁਰੂ ਹੋ ਗਏ। ਇਹ ਲੱਛਣ ਕੀ ਨੇ, ਡੇਂਗੂ ਦੇ ਲੱਛਣ ਕੀ ਨੇ, ਇਹ ਕਿਸ ਤਰ੍ਹਾਂ ਦਾ ਇਹ ਰੋਗ ਹੁੰਦੇ ਨੇ, ਇਹ ਜਿਹੜਾ ਡੇਂਗੂ ਇਹ ਕਿੱਥੋਂ ਖੜ੍ਹਾ ਹੁੰਦਾ ਵਾ, ਪੈਦਾ ਹੁੰਦਾ ਵਾ, ਚਾਹੇ ਖੜ੍ਹੇ ਪਾਣੀ ਤੋਂ, ਇਹ ਲੱਛਣ ਕੀ, ਲੱਛਣਾਂ ਨੂੰ ਸਾਂਝਾ ਕਰ ਦਿਓ। ਜੇਕਰ ਕਿਸੇ ਨੂੰ 3-4 ਦਿਨ ਬੁਖਾਰ ਹੁੰਦਾ ਤਾਂ ਕੀ ਕੀ ਇਹਦੀ ਜਿਹੜੀ ਆ ਰੋਕਥਾਮ ਕਰਨੀ ਚਾਹੀਦੀ ਹੈ?
ਦੇਖੋ, ਜਿਹੜੇ ਮਾਈਨਰ ਸਿੰਪਟਮਸ ਹੈ ਨਾ, ਉਹ ਸਾਡੇ 4 ਤੋਂ 10 ਦਿਨ ਬਾਅਦ ਜਦੋਂ ਮੋਸਕੀਟੋ ਬਾਈਟ ਹੁੰਦੀ ਹੈ ਨਾ, ਉਸ ਤੋਂ ਬਾਅਦ ਸਟਾਰਟ ਹੁੰਦੇ ਆ। ਤੇ ਤੁਹਾਨੂੰ ਹਾਈ ਗ੍ਰੇਡ ਫੀਵਰ ਹੋਏਗਾ, ਉਹਦੇ ਵਿੱਚ 103 ਤੋਂ ਲੈ ਕੇ 104 ਤੱਕ ਤੁਹਾਨੂੰ ਫੀਵਰ ਆ ਜਾਏਗਾ, ਨੋਜ਼ੀਆ, ਵੋਮਿਟਿੰਗ ਤੁਹਾਨੂੰ ਨਾਲ ਆਏਗਾ। ਇਹਦੇ 'ਚ ਇੱਕ ਮੇਨ ਸਿੰਪਟਮ ਹੁੰਦਾ ਤੁਹਾਨੂੰ ਬਾਡੀ ਐਕਸ ਬਹੁਤ ਜ਼ਿਆਦਾ ਹੁੰਦੀ ਹੈ, ਬਾਡੀ ਐਕਸ ਹੈ, ਤੁਹਾਨੂੰ ਜੁਆਇੰਟ ਪੇਨਸ ਹੈ, ਮਸਲ ਪੇਨਸ ਬਹੁਤ ਜ਼ਿਆਦਾ ਹੈਗੀਆਂ। ਤੇ ਜੇ ਇਹਦੇ ਸਿੰਪਟਮਸ ਜਿਵੇਂ ਪਲੇਟਲੇਟ ਕਾਊਂਟ ਘਟ ਗਿਆ ਤੇ ਕਿਸੇ ਨੂੰ ਨਹੀਂ ਪਤਾ ਲੱਗਾ ਤੇ ਉਹਨੂੰ ਕਿਤੇ ਨਾ ਕਿਤੇ ਬਲੀਡ ਵੀ ਕਰ ਜਾਏਗਾ। ਔਰ ਜਦੋਂ ਬਲੀਡਿੰਗ ਹੋ ਜਾਂਦੀ ਹੈ, ਮੰਨ ਲਓ ਤੁਹਾਡੀ ਸਟੂਲ 'ਚ ਆ ਗਈ ਜਾਂ ਤੁਹਾਡੇ ਹੈ ਨਾ ਵੋਮਿਟ 'ਚ ਆ ਗਈ ਜਾਂ ਤੁਹਾਡੇ ਗਮ 'ਚੋਂ ਬਲੀਡਿੰਗ ਹੋ ਗਈ, ਉਸ ਤੋਂ ਬਾਅਦ ਫਿਰ ਉਹਨੂੰ ਜਿਹੜਾ ਨਾ ਰੋਕਣ ਦੇ ਲਈ ਤੁਹਾਨੂੰ ਹੌਸਪੀਟਲਾਈਜ਼ ਹੋਣਾ ਪਏਗਾ। ਤੇ ਉਹ ਪਲੇਟਲੇਟ ਕਾਊਂਟ ਅਸੀਂ ਕਹਿੰਦੇ ਹਾਂ ਕਿ ਵੀ ਰੋਜ਼ ਚੈੱਕ ਹੋਣਾ ਚਾਹੀਦਾ। ਬਰੀਥਿੰਗ ਪ੍ਰੋਬਲਮ ਵੀ ਇਹਦੇ 'ਚ ਆ ਜਾਂਦੀ ਹੈ, ਸਾਨੂੰ ਕਈ ਵਾਰ ਪੇਸ਼ੈਂਟ ਨੂੰ ਆਕਸੀਜਨ ਵੀ ਲਗਾਉਣੀ ਪੈ ਜਾਂਦੀ ਹੈ, ਜਿਹੜੇ ਉਹ ਕੇਸਿਸ ਜਿਹੜੇ ਬਹੁਤ ਵੱਧ ਜਾਣ ਜਾਂ ਡਿਟੀਰੀਏਟ ਕਰ ਜਾਣ, ਅਦਰਵਾਈਜ਼।
ਤੇ ਡਾਕਟਰ ਸਾਹਿਬ, ਮੈਨੂੰ ਦੱਸੋ ਵੀ ਜੇ ਗੱਲ ਕਰੀਏ, ਅਸੀਂ ਦੇਖਿਆ ਵੀ ਜਿਹੜੇ ਸੈੱਲ ਨੇ ਉਹ ਕਿੰਨੇ ਕੁ ਘੱਟ ਜਾਂਦੇ ਨੇ, ਕਿੰਨੇ ਕੁ ਸੈੱਲ ਹੋਣੇ ਨਹੀਂ ਚਾਹੀਦੇ ਨੇ? ਅਸੀਂ ਦੇਖਿਆ ਕਈ ਮਰੀਜ਼, ਜਿਵੇਂ ਤੁਸੀਂ ਦੱਸਿਆ ਵੀ ਸਾਹ ਦੀ ਵੀ ਪ੍ਰੋਬਲਮ ਆ ਸਕਦੀ ਆ, ਇਸ ਤਰ੍ਹਾਂ ਦੀ ਦਿੱਕਤ ਵੀ ਆ ਜਾਂਦੀ ਹੈ।
ਆਂਦੀ ਹੈ ਜੀ, ਜ਼ਰੂਰ ਆਂਦੀ ਹੈ। ਮੇਰੇ ਕੋਲ ਪਿੱਛੇ ਪੇਸ਼ੈਂਟ ਸੀਗੀ, 16 ਸਾਲ ਦੀ ਲੜਕੀ ਸੀ ਤੇ ਇੱਥੇ ਸਾਹਮਣੇ ਰਹਿੰਦੇ ਸੀ, ਉਹਦੇ ਪਲੇਟਲੇਟ ਘਟੇ ਸੀ। ਹੁਣ ਦੇਖੋ, ਪਲੇਟਲੇਟ ਘਟੇ ਦੇ ਵਿੱਚ ਸਾਡੇ ਕੋਲ ਇੱਕ ਪ੍ਰੂਵਨ ਨਹੀਂ ਹੈ, ਪਰ ਇੱਕ ਪਪਾਇਆ ਲੀਫ ਐਕਸਟ੍ਰੈਕਟ ਦੀ ਗੋਲੀ ਆਂਦੀ ਹੈ ਕੈਰੀਪਿਲ ਕਰਕੇ, ਅਸੀਂ ਉਹ ਦਿੰਦੇ ਹਾਂ। ਕੁਝ ਅਸੀਂ ਇਹਨੂੰ ਡਾਈਟ ਦੇ ਨਾਲ ਜਿਹੜਾ ਨਾ, ਡਾਈਟ ਦੇ ਨਾਲ ਅਸੀਂ ਇਹਨੂੰ ਠੀਕ ਕਰ ਦਿੰਦੇ ਹਾਂ। ਠੀਕ ਮਤਲਬ ਇਸ ਤਰ੍ਹਾਂ ਕਿ ਵੀ ਜਿਵੇਂ ਕੋਕੋਨਟ ਵਾਟਰ ਅਸੀਂ ਲੈ ਲਿਆ, ਉਹ ਇੱਕ ਸਾਡੀ ਐਨਰਜੀ ਬੂਸਟਰ ਹੁੰਦਾ, ਡੀਹਾਈਡਰੇਸ਼ਨ ਦੇ ਲਈ ਬਹੁਤ ਅੱਛਾ ਹੈ, ਹੈ ਨਾ ਉਹ। ਦੂਸਰਾ ਤੁਹਾਡੀ ਕੀਵੀ ਫਰੂਟ ਆ ਗਿਆ ਤੁਹਾਡਾ, ਡਰੈਗਨ ਫਰੂਟ ਆ ਗਿਆ ਤੁਹਾਡਾ, ਅਨਾਰ ਆ ਗਿਆ ਤੁਹਾਡਾ, ਹੈ ਨਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਪਲੇਟਲੇਟ ਕਾਊਂਟ ਨੂੰ ਠੀਕ ਕਰਦੀਆਂ, ਵਧਾਉਂਦੀਆਂ।
ਠੀਕ ਆ।
ਇਸ ਲਈ ਇਹ ਅਸੀਂ ਕਹਿੰਦੇ ਹਾਂ ਕਿ ਵੀ ਡਾਈਟ ਦੇ ਵਿੱਚ ਇਹ ਐਡ ਕਰ ਦਿਓ। ਕੁਝ ਮੈਡੀਕੇਸ਼ਨ ਹੈ, ਕੁਝ ਮੈਡੀਕੇਸ਼ਨ ਨਹੀਂ ਲੈਣੀਆਂ ਚਾਹੀਦੀਆਂ। ਉਹਦੇ ਲਈ ਮੈਂ ਇਹੀ ਰਿਕੁਐਸਟ ਕਰਦੀ ਹਾਂ ਕਿ ਵੀ ਸੈਲਫ ਮੈਡੀਕੇਸ਼ਨ ਨਾ ਕਰੋ, ਆਪਣੇ ਘਰ ਬੈਠ ਕੇ ਆਪ ਹੀ ਤੁਸੀਂ ਦਵਾਈਆਂ ਨਾ ਖਾਓ ਜਾਂ ਕੈਮਿਸਟ ਕੋਲ ਜਾ ਕੇ ਬੁਖਾਰ ਹੋਇਆ ਜੀ ਦਵਾਈ ਲੈ ਲਈ। ਹੁਣ ਦੇਖੋ, ਆਪਾਂ ਇਹਦੇ 'ਚ ਐਸਪਰੀਨ ਨਹੀਂ ਲੈਣੀ, ਇਹਦੇ 'ਚ ਬਰੂਫਿਨ ਨਹੀਂ ਲੈਣੀ, ਹੈ ਨਾ। ਖੂਨ ਕਿਸੇ ਤਰ੍ਹਾਂ ਪਤਲਾ ਨਹੀਂ ਹੋਣਾ ਚਾਹੀਦਾ, ਤੁਹਾਨੂੰ ਬਲੀਡ ਨਹੀਂ ਕਰਨਾ ਚਾਹੀਦਾ। ਅਸੀਂ ਪਲੇਨ ਪੈਰਾਸੀਟਾਮੋਲ ਦੇਣੀ ਹੈ ਜਾਂ ਅਸੀਂ ਜਿਹੜੀ ਆਪਣੀ ਡਰਿਪ ਲਗਾਉਂਦੇ ਹਾਂ ਜਾਂ ਉਹਦੇ 'ਚ ਅਸੀਂ ਆਪਣੇ ਇੰਜੈਕਸ਼ਨ ਲਗਾਉਂਦੇ ਹਾਂ, ਉਹ ਤੁਸੀਂ ਫਿਰ ਉਹ ਤਾਂ ਖੈਰ ਚਲੋ ਲੇਟੈਸਟ ਸਟੇਜਿਸ 'ਤੇ ਹੈ, ਪਰ ਅਸੀਂ ਕਹਿੰਦੇ ਹਾਂ ਕਿ ਵੀ ਇਹਨੂੰ ਅਸੀਂ ਨਾਰਮਲੀ ਵੀ ਆਪਣੇ OPD ਦੇ ਵਿੱਚ ਵੀ ਅਸੀਂ ਇਹਨੂੰ ਮੈਨੇਜ ਕਰ ਸਕਦੇ ਹਾਂ।
ਅਸੀਂ ਦੇਖਿਆ ਡਾਕਟਰ ਸਾਹਿਬ, ਕਈ ਲੋਕ ਘਰਾਂ ਬੈਠੇ ਹੀ ਇਲਾਜ ਸ਼ੁਰੂ ਕਰ ਦਿੰਦੇ ਨੇ, ਘਰ ਬੈਠੇ ਹੀ ਡਾਕਟਰ ਵੈਦ ਬਣ ਜਾਂਦੇ ਨੇ। ਕਹਿੰਦੇ ਵੀ ਬੱਕਰੀ ਦਾ ਦੁੱਧ ਉਸ ਟਾਈਮ ਤੇ ਬੰਦੇ ਬੜੇ ਮਹਿੰਗੇ ਭਾਅ ਵਿਕਦਾ ਵਾ। ਇਹ ਕਿੰਨਾ ਕੁ ਵਾਕਈ ਅਸਰ ਪੈਂਦਾ ਕਿ ਜਾਂ ਲੋਕਾਂ ਦੀ ਇੱਕ ਭੇਡ ਚਾਲ ਬਣੀ ਹੋਈ ਹੈ?
ਨਹੀਂ, ਮੈਂ ਇਹਦੇ ਵਿੱਚ ਨਹੀਂ ਕੋਈ ਕਮੈਂਟ ਕਰ ਸਕਦੀ। ਉਹ ਨਾ ਲੋਕਾਂ ਦੀ ਸੋਚ ਬਣੀ ਹੋਈ ਹੈ ਕਿ ਵੀ ਆਹ ਪੀ ਲਓ, ਇਸ ਤਰ੍ਹਾਂ ਕਰ ਲਓ, ਪਰ ਜੋ ਚੀਜ਼ ਤੁਹਾਡੀ ਦਵਾਈ ਨੇ ਕਰਨੀ, ਉਹ ਦਵਾਈ ਨੇ ਕਰਨੀ ਆ, ਹਨਾ? ਕਈ ਵਾਰ ਲੋਕੀ, ਚਲੋ ਮੈਂ ਇੱਦਾਂ ਨਹੀਂ, ਕਈ ਵਾਰ ਹੋਮੋਪੈਥੀ ਵਾਲੇ ਪਾਸੇ ਵੀ ਤੁਰ ਪੈਂਦੇ ਆ, ਪਰ ਜਦੋਂ ਤੁਹਾਨੂੰ ਐਕਿਊਟ ਪ੍ਰੋਬਲਮ ਹੋਈ ਹੈ ਨਾ, ਤੁਹਾਨੂੰ ਬੁਖਾਰ ਹੋਇਆ, ਤਾਂ ਹੋਮੋਪੈਥੀ ਦਵਾਈ ਤਾਂ ਬਹੁਤ ਲੇਟ ਅਸਰ ਕਰਦੀ ਹੈ। ਤੁਸੀਂ ਉਹ ਬੁਖਾਰ ਨੂੰ ਜੇ ਤੋੜੋਗੇ ਨਹੀਂ, ਤੁਹਾਡਾ ਹੋਲ TLC down ਆਉਂਦਾ ਜਾਏਗਾ, ਪਲੇਟਲੇਟ ਘਟਦੇ ਜਾਣਗੇ। ਤੇ ਬੈਟਰ ਇਹ ਹੁੰਦਾ ਹੈ ਕਿ ਤੁਸੀਂ ਪ੍ਰੋਪਰ ਡਾਕਟਰ ਕੋਲ ਜਾਓ, ਕੁਆਲੀਫਾਈਡ ਬੰਦੇ ਕੋਲ ਜਾਓ ਤੇ ਉਹਦੇ ਕੋਲ ਜਾ ਕੇ ਆਪਣਾ ਟਰੀਟਮੈਂਟ ਕਰਾਓ। ਤੇ ਜਿਹੜੀ ਬਿਮਾਰੀ ਤੁਹਾਡੀ ਹਫਤੇ ਠੀਕ ਹੋ ਸਕਦੀ ਹੈ, ਤੁਸੀਂ ਉਹਨੂੰ ਲਟਕਾ ਲਟਕਾ ਕੇ ਤੇ ਉਹ 20-25 ਦਿਨ ਲੱਗ ਜਾਣਗੇ, ਉਹਦੇ ਨਾਲ ਹੋਰ ਤੁਹਾਡੀ ਪ੍ਰੋਬਲਮ ਜਿਹੜੀ ਵਰਸਨ ਹੋ ਸਕਦੀ ਹੈ ਠੀਕ ਹੋਣ ਦੀ ਬਜਾਏ।
ਅਸੀਂ ਦੇਖਿਆ ਡਾਕਟਰ ਸਾਹਿਬ, ਕਈ ਲੋਕ ਕੀ ਕਰਦੇ ਨੇ, ਗਲੀ ਮੁਹੱਲੇ 'ਚ ਗਲੂਕੋਜ਼ ਲਵਾ ਲੈਂਦੇ ਨੇ, ਕਈ ਕਈ ਦਿਨ ਗਲੂਕੋਜ਼ ਲਵਾਉਂਦੇ ਪੈਂਦੇ ਨੇ। ਕੀ ਲੱਗਦਾ ਗਲੂਕੋਜ਼ ਕਿਤੇ ਜਿਹੜੇ ਬਹੁਤੇ ਜ਼ਿਆਦਾ ਲੱਗਦੇ ਨੇ, ਉਹ ਵੀ ਕਿਤੇ ਸਾਡਾ ਨੁਕਸਾਨ ਕਰ ਸਕਦੇ ਕਿਤੇ?
ਦੇਖੋ, ਗਲੂਕੋਜ਼ ਜਿਹੜੇ ਆਪਾਂ ਨਾਰਮਲ ਗਲੀਆਂ ਵਿੱਚ ਜਾ ਕੇ ਲਗਵਾਉਂਦੇ ਆ, ਮੈਂ ਉਹਦੀ ਬਿਲਕੁਲ ਫੇਵਰ 'ਚ ਨਹੀਂ ਆ। ਤੁਸੀਂ ਕੁਆਲੀਫਾਈਡ ਬੰਦੇ ਕੋਲ ਜਾ ਕੇ ਲਗਵਾਉਂਦੇ ਹੋ, ਦੇਖੋ ਜਿਹਨੇ ਪੜ੍ਹਾਈਆਂ ਕੀਤੀਆਂ ਤਾਂ ਉਹਨੂੰ ਜੋ ਆਉਂਦਾ, ਤੇ ਇੱਕ ਜਿਹੜੇ ਗਲੀਆਂ 'ਚ ਬੈਠੇ ਆ ਜਿਹੜੇ ਗਲੂਕੋਜ਼ ਤੁਹਾਨੂੰ ਇਸ ਤਰ੍ਹਾਂ ਹੀ ਡ੍ਰਿਪ ਲਗਾ ਦੇਣਗੇ, ਤੇ ਜੇ ਉਹ ਮਹਿੰਗਾ ਪੈ ਜਾਏ ਨਾ, ਤੇ ਫਿਰ ਉਹ ਬਹੁਤ ਮਹਿੰਗਾ ਪੈ ਜਾਂਦਾ। ਤੇ ਇਸ ਲਈ ਇਹ ਕੰਮ ਨਹੀਂ ਕਰਨੇ ਚਾਹੀਦੇ। ਪ੍ਰੋਪਰ ਡਾਕਟਰ ਕੋਲ ਜਾਓ। ਡਾਕਟਰਾਂ ਦੀ ਕਮੀ ਤਾਂ ਅੰਮ੍ਰਿਤਸਰ ਸ਼ਹਿਰ 'ਚ ਨਹੀਂ ਹੈਗੀ ਹੈ, ਠੀਕ ਹੈ ਨਾ? ਜਿੱਥੇ ਤੁਹਾਡੇ ਕੋਲ ਸਰਕਾਰੀ ਸੇਵਾਵਾਂ ਵੀ ਬਹੁਤ ਹੈ, ਤੁਹਾਡੇ ਕੋਲ ਮੈਡੀਕਲ ਕਾਲਜ ਤੁਹਾਡੇ ਕੋਲ ਹੈ, ਸਿਵਲ ਹਸਪਤਾਲ ਤੁਹਾਡੇ ਕੋਲ ਹੈ, CHCਆਂ ਤੁਹਾਡੇ ਕੋਲ ਹੈ, ਕਿੰਨਾ ਕੁਛ ਹੈਗਾ। ਤੁਸੀਂ ਉੱਥੇ ਜਾਓ। ਤੁਸੀਂ ਕਿਉਂ ਕਿਸੇ ਵੀ ਇੱਕ ਛੋਟੇ ਕੁਆਕ ਕੋਲ ਜਾ ਕੇ, RMP ਕੋਲ ਜਾ ਕੇ ਨਹੀਂ ਕਰਨਾ ਚਾਹੀਦਾ, ਹੈ ਨਾ?
ਅਸੀਂ ਦੇਖਿਆ ਡਾਕਟਰ ਸਾਹਿਬ, ਪਿਛਲੇ ਦਿਨੀ ਇਸ ਤਰ੍ਹਾਂ ਦਾ ਇੱਕ ਫੀਵਰ ਕਹਿ ਲਓ, ਇਸ ਤਰ੍ਹਾਂ ਦਾ ਇੱਕ ਜਿਹੜਾ ਚੱਲ ਪਿਆ ਸੀ, ਇਸ ਦੇ ਘਰ ਘਰ ਲੋਕਾਂ ਦੇ ਬੁਖਾਰ, ਜੁਆਇੰਟ ਪੇਨ, ਮੈਂ ਸਾਡੇ ਖੁਦ ਦੇ ਗੋਡੇ ਪੀੜ ਹੋਣ ਲੱਗ ਪਏ ਜਦੋਂ ਇੰਨੀ ਕੁ ਮੁਸ਼ਕਲ ਆ ਗਈ ਸੀ। ਇਹ ਕਿਸ ਤਰ੍ਹਾਂ ਦਾ ਫੀਵਰ ਕਿਸ ਤਰ੍ਹਾਂ ਦਾ ਹੋ ਸਕਦਾ ਜਿਹੜਾ ਉਹ ਉਮਰ ਨਹੀਂ ਦੇਖੀ, ਚਾਹੇ ਕਿਸੇ ਦੀ 18 ਸਾਲ ਹੈ, ਕਿਸੇ ਦੀ 35 ਸਾਲ ਹੈ, ਕਿਸੇ ਦੀ 40 ਸਾਲ ਆ, ਲੋਕਾਂ ਦੇ ਗੋਡੇ ਜੁਆਇੰਟ ਇੰਨੇ ਦਰਦ ਹੋਣ ਲੱਗ ਪਏ ਵੀ ਲੋਕ ਚੰਗੇ ਭਲੇ ਲੋਕ ਦੁਖਣ ਲੱਗ ਪਏ। ਸਾਡੇ ਖੁਦ ਦਾ ਹੋ ਗਿਆ ਸੀ। ਤੇ ਕਿਹੜੀ ਇੱਕ ਫੀਵਰ ਸੀ ਜਿਹੜਾ ਇਹ ਸ਼ੁਰੂ ਹੋ ਗਿਆ ਸੀ ਇਹ?
ਦੇਖੋ, ਇਹ ਨਾ ਇੱਕ ਫਲੂ ਫੈਲਿਆ ਸੀ ਤੇ ਉਹਨੂੰ ਮਤਲਬ ਉਦੋਂ ਉਹਨੂੰ ਇਸ ਤਰ੍ਹਾਂ ਉਹਨਾਂ ਨੇ ਦਿੱਲੀ ਵਿੱਚ ਤਾਂ H1N3 ਕਰ ਦਿੱਤਾ ਸੀ ਕਿ ਵੀ ਆਹ ਫਲੂ ਫੈਲਿਆ।
ਫਲੂ
ਅੰਮ੍ਰਿਤਸਰ 'ਚ ਇਸ ਤਰ੍ਹਾਂ ਉਹਨਾਂ ਨੇ ਕੋਈ ਸਪੈਸੀਫਾਈ ਨਹੀਂ ਕੀਤਾ, ਪਰ ਸੀਗਾ ਉਹ ਫਲੂ ਦੇ ਸਿੰਪਟਮਸ ਹੀ ਸੀਗੇ।
ਨਹੀਂ ਕੀਤਾ।
ਮੈਨੂੰ ਵੀ ਹੋਇਆ ਉਹ ਆਪ ਨੂੰ, ਤੇ ਉਹਦੇ ਵਿੱਚ ਵੀ ਉੱਦਾਂ ਹੀ 10-10 ਦਿਨ ਪੇਸ਼ੈਂਟ ਨੂੰ ਲੱਗ ਰਹੇ ਹੈ। ਪਰ ਉਹਦੇ ਵਿੱਚ ਇਹ ਹੈ ਕਿ ਕਫ ਆ ਜਾਂਦੀ ਹੈ ਤੁਹਾਡੀ, ਕੋਲਡ ਆ ਜਾਂਦਾ ਤੁਹਾਨੂੰ, ਹੈ ਨਾ? ਤੇ ਤੁਹਾਡੀ ਨਾਲ ਜੁਆਇੰਟ ਪੇਨਸ ਹੈ। ਪੇਸ਼ੈਂਟ ਨੂੰ ਤੁਸੀਂ ਪੈਰਾਸੀਟਾਮੋਲ ਦੇ ਰਹੇ ਹੋ, ਡੋਲੋ ਦੇ ਰਹੇ ਹੋ, ਉਹਦੇ ਨਾਲ ਪੇਸ਼ੈਂਟ ਦਾ ਬੁਖਾਰ ਹੀ ਨਹੀਂ ਉਤਰ ਰਿਹਾ ਔਰ ਕਿੰਨੇ ਕਿੰਨੇ ਘੰਟੇ ਉਹ ਬੁਖਾਰ ਰਹਿ ਰਿਹਾ। ਮੈਂ ਆਪ ਚਾਰ ਗੋਲੀਆਂ ਖਾ ਲਈਆਂ, ਬੁਖਾਰ ਨਹੀਂ ਉਤਰਿਆ। ਅਲਟੀਮੇਟਲੀ ਮੈਂ PCM infusion ਲਵਾਇਆ। ਉਹ ਜਦ ਤੱਕ ਉਹ ਇਨਫਿਊਜ਼ਨ ਨਹੀਂ ਲੱਗਿਆ, ਤਦ ਤੱਕ ਮੇਰਾ ਬੁਖਾਰ ਨਹੀਂ ਉਤਰਿਆ।
ਕੀ ਲੱਗਦਾ ਡਾਕਟਰ ਸਾਹਿਬ, ਜ਼ਿਆਦਾ ਡੋਲੋ ਜਿਹੜੇ ਖਾਂਦੇ ਨੇ, ਉਹ ਵੀ ਕਿਤੇ ਨੁਕਸਾਨ ਕਰਦੀ ਹੈ ਸਾਡੇ ਸਰੀਰ ਨੂੰ?
ਬੇਟੀ ਨੂੰ ਵੀ ਬਿਲਕੁਲ ਕਰਦੀ ਹੈ ਜੀ, ਬਿਲਕੁਲ ਕਿਡਨੀਆਂ ਤੇ ਅਸਰ ਕਰਦੀ ਹੈ, ਤੁਹਾਡੀ ਬਾਡੀ ਤੇ ਅਸਰ ਕਰੇਗੀ। ਤੁਸੀਂ ਕੋਈ ਵੀ ਪੇਨ ਕਿਲਰ ਜ਼ਰੂਰਤ ਤੋਂ ਵੱਧ ਲੈ ਰਹੇ ਹੋ ਜਾਂ ਤੁਸੀਂ ਕੋਈ ਵੀ ਜਿਹਨੂੰ ਬੁਖਾਰ ਵਾਲੀ ਡੋਲੋ ਹੈ ਜਾਂ ਕੋਈ ਵੀ ਲੈ ਰਹੇ ਹੋ, ਉਹ ਤੁਹਾਡੀ ਬਾਡੀ ਨੂੰ ਅਸਰ ਕਰੇਗੀ ਕਰੇਗੀ, ਇਫੈਕਟ ਕਰੇਗੀ, ਅਸਰ ਨਹੀਂ, ਇਫੈਕਟ ਕਰੇਗੀ ਤੁਹਾਨੂੰ ਉਹ। ਤੇ ਜ਼ਰੂਰਤ ਤੋਂ ਜ਼ਿਆਦਾ ਖਾਓਗੇ ਤੇ ਖਰਾਬ ਕਰੇਗੀ ਕਰੇਗੀ ਜੀ।
ਠੀਕ ਹੈ।
ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ, ਡਾਕਟਰ ਸਾਹਿਬ ਨੇ ਬਹੁਤ ਵਧੀਆ ਸਲਾਹ ਦਿੱਤੀ ਹੈ। ਭਾਈ, ਜੇਕਰ ਤੁਹਾਨੂੰ ਵੀ ਕਿਤੇ ਡੇਂਗੂ ਦੇ ਲੱਛਣ ਜਾਪਦੇ ਨੇ, ਕਿ ਜੇਕਰ ਤੁਹਾਨੂੰ ਵੀ 8 ਤੋਂ 10 ਦਿਨ ਤੋਂ ਹਫਤਾ ਤੁਹਾਨੂੰ ਵੀ ਜੇਕਰ ਬੁਖਾਰ ਲੱਗਦਾ, ਤੇ ਭਾਈ ਤੁਸੀਂ ਆਪਣੇ ਲਾਗੇ ਦੇ ਡਾਕਟਰ ਨੂੰ ਛੱਡ ਕੇ ਇੱਕ ਵਧੀਆ ਹਸਪਤਾਲ 'ਚ ਜਾ ਕੇ ਆਪਣਾ ਇਲਾਜ ਕਰਾਓ, ਤਾਂ ਜੋ ਕਿ ਤੁਹਾਡੀ ਸਿਹਤ ਜਿਹੜੀ ਚੰਗੀ ਹੋ ਸਕੇ, ਕਿਉਂਕਿ ਲਾਗੇ ਦੇ ਹਸਪਤਾਲ 'ਚ ਜਿੰਨੇ ਪੈਸੇ ਖਰਚੋਗੇ, ਤੁਹਾਡਾ ਨਾਲੇ ਸਰੀਰ ਬਰਬਾਦ ਹੋਊਗਾ, ਨਾਲੇ ਤੁਹਾਡੇ ਪੈਸੇ ਖਰਾਬ ਹੋਣਗੇ। ਇਸ ਕਰਕੇ ਸਰੀਰ ਨਾਲੋਂ ਵੱਧ ਕੇ ਕੁਛ ਨਹੀਂ ਆ। ਡਾਕਟਰੀ ਸਹੂਲਤਾਂ ਲੈਣ ਕਿਸੇ ਵਧੀਆ ਡਾਕਟਰ ਜਾਂ ਕੁਆਲੀਫਾਈਡ ਡਾਕਟਰ ਕੋਲ ਜਾ ਕੇ ਆਪਣਾ ਇਲਾਜ ਕਰਾਇਆ ਜਾਵੇ। ਡਾਕਟਰ ਸਾਹਿਬ, ਇਹ ਤਾਂ ਗੱਲ ਹੋ ਗਈ ਡੇਂਗੂ ਦੀ। ਮਲੇਰੀਆ ਦੇ ਕੀ ਲੱਛਣ ਨੇ? ਅਸੀਂ ਦੇਖਿਆ ਮਲੇਰੀਆ ਵੀ ਐਸੇ ਜਗ੍ਹਾ ਐਸੇ ਟਾਈਮ ਫੈਲਦਾ ਵਾ, ਉਹਦੇ ਕੀ ਲੱਛਣ ਹੁੰਦੇ ਨੇ, ਉਹ ਕਿਸ ਤਰ੍ਹਾਂ ਫੈਲਦਾ ਜਿਹੜਾ ਲੱਗਦਾ ਹੁੰਦਾ?
ਦੇਖੋ, ਮਲੇਰੀਆ ਦਾ ਵੀ ਸੇਮ ਮੋਸਕੀਟੋ ਸੇਮ ਹੈਗਾ। ਉਹ ਵੀ ਸਟੈਗਨੈਂਟ ਵਾਟਰ, ਜਿੱਥੇ ਵੀ ਪਾਣੀ ਖੜਾ ਰਹੇਗਾ, ਤੁਹਾਡੇ ਪੋਟਸ ਵਿੱਚ ਪਾਣੀ ਖੜਾ ਹੈ, ਤੁਹਾਡੀ ਕਿਸੇ ਵੀ ਜਗ੍ਹਾ ਤੇ ਪਾਣੀ ਖੜਾ ਹੈ ਨਾ ਬਹੁਤ ਦੇਰ ਲਈ, ਤੇ ਉਹ ਮਲੇਰੀਆ ਉਹਦੇ ਨਾਲ ਫੈਲਦਾ। ਤੇ ਮਲੇਰੀਆ ਦੇ ਵਿੱਚ ਵੀ ਤੁਹਾਨੂੰ ਫੀਵਰ ਤੇ ਆਏਗਾ, ਨਾਲ ਤੁਹਾਨੂੰ ਇਹਦੇ 'ਚ ਨਾ ਚਿਲਸ ਆਉਂਦੀਆਂ, ਤੁਹਾਨੂੰ ਸ਼ਿਵਰਿੰਗ ਤੁਹਾਡੇ ਮਲੇਰੀਆ ਦੇ ਵਿੱਚ ਹੁੰਦੀ ਹੈ। ਇਹਦੇ ਵਿੱਚ ਤੁਹਾਨੂੰ ਇੱਕ ਪੈਟਰਨ ਹੁੰਦਾ ਹੈ ਕਿ ਤੁਹਾਨੂੰ ਰਾਤ ਨੂੰ ਫੀਵਰ ਚੜ੍ਹ ਰਿਹਾ ਜਾਂ ਸ਼ਾਮ ਤੱਕ ਤੁਹਾਨੂੰ ਫੀਵਰ ਜਿਹੜਾ ਉਹ ਹੋ ਰਿਹਾ। ਉਹਦੇ ਵਿੱਚ ਬਾਡੀ ਐਕਸ ਵੀ ਹੈ, ਚਿਲਸ ਵੀ ਹੈ। ਤੇ ਮਲੇਰੀਆ ਨੂੰ ਫਿਰ ਵੀ ਅਸੀਂ ਕਿਸੇ ਤਰ੍ਹਾਂ ਮੈਨੇਜ ਆਪਣੇ, ਮਤਲਬ ਚਲੋ ਮੈਡੀਸਨ ਦੇ ਨਾਲ ਆਪਾਂ ਘਰ 'ਚ ਮੈਨੇਜ ਕਰ ਸਕਦੇ ਹਾਂ, ਪਰ ਡੇਂਗੂ ਜੇ ਵੱਧ ਗਿਆ ਤੇ ਫਿਰ ਉਹ ਕੰਮ ਖਰਾਬ ਕਰਦਾ।
ਅਸੀਂ ਦੇਖਿਆ ਡਾਕਟਰ ਸਾਹਿਬ, ਜਿਵੇਂ ਹੁਣ ਸਰਦੀਆਂ ਆ ਰਹੀਆਂ ਨੇ, ਘਰਾਂ 'ਚ ਕੂਲਰ ਬੰਦ ਨੇ, ਕੀ ਲੱਗਦਾ ਜਿਹੜਾ ਵਿੱਚ ਕੂਲਰਾਂ ਵਿੱਚ ਪਾਣੀ ਖੜਾ ਹੁੰਦਾ ਵਾ, ਕਿਤੇ ਉਹ ਸੱਦਾ ਦੇ ਸਕਦਾ ਵਾ ਡੇਂਗੂ ਮਲੇਰੀਆ ਨੂੰ? ਜਾਂ ਜੇ ਗੱਲ ਕਰੀਏ, ਅਸੀਂ ਦੇਖਿਆ ਜਿਹੜੀਆਂ ਪਾਣੀ ਵਾਲੀਆਂ ਟੈਂਕੀਆਂ ਨੇ, ਉਹਨਾਂ ਨੂੰ ਸਫਾਈ ਕਰਾਉਣੀ ਚਾਹੀਦੀ ਆ, ਤਾਂ ਜੋ ਕਿ ਕਿਤੇ ਪਾਣੀ ਜਿਹੜਾ ਖੜਾ ਜਾਂ ਉਹ ਜਿਹੜਾ ਨੁਕਸਾਨ ਨਾ ਕਰ ਸਕੇ।
ਬਿਲਕੁਲ ਬਿਲਕੁਲ। ਜਿੰਨੀ ਅਸੀਂ ਸਫਾਈ ਆਪਣੇ ਘਰ ਦੇ ਵਿੱਚ ਰੱਖਾਂਗੇ ਤੇ ਜਿੰਨੀ ਆਸ-ਪਾਸ ਰਹੇਗੀ, ਠੀਕ ਹੈ ਨਾ? ਜੇ ਕਿਤੇ ਕੂੜਾ ਵੀ ਪਿਆ ਹੋਇਆ ਤੁਹਾਡਾ, ਉਹ ਵੀ ਮੱਛਰ ਨੂੰ ਸੱਦਾ ਦਿੰਦਾ, ਤੇ ਜੇ ਪਾਣੀ ਖੜਾ, ਉਹ ਵੀ ਉਹਦਾ ਬਰੀਡਿੰਗ ਸਪੌਟ ਉਹ ਬਣ ਜਾਏਗਾ। ਜੇ ਤੁਹਾਡੇ ਕੂਲਰਾਂ ਦੇ, ਕੂਲਰ ਵਾਲੀ ਤਾਂ ਬਹੁਤ ਜ਼ਿਆਦਾ ਲੋਕੀ ਅਣਗਹਿਲੀ ਕਰ ਜਾਂਦੇ ਹੈ। ਕੂਲਰ ਦੇ ਵਿੱਚ ਤੁਸੀਂ ਕੂਲਰ ਦੇ ਪਾਣੀ ਨੂੰ ਤਾਂ ਸਾਫ਼ ਕਰੋਗੇ ਕਰੋਗੇ, ਉਹਦੀਆਂ ਜਿਹੜੀਆਂ ਸਾਈਡ ਤੇ ਜਾਲੀਆਂ ਹੈਗੀਆਂ ਉਹਨਾਂ ਨੂੰ ਵੀ ਤੁਸੀਂ ਸਾਫ਼ ਕਰੋਗੇ, ਕਿਉਂਕਿ ਮੱਛਰ ਜਿਹੜਾ ਉਹਦੇ ਵਿੱਚ ਵੀ ਪਨਪੇਗਾ, ਹੈ ਨਾ? ਸਾਨੂੰ ਜਿੰਨਾ ਹੋ ਸਕੇ ਸਫਾਈ ਆਪਣੇ ਘਰ ਦੇ ਵਿੱਚ ਤੇ ਆਸ-ਪਾਸ ਹਰ ਜਗ੍ਹਾ ਰੱਖਣੀ ਪਏਗੀ। ਟੈਂਕੀਆਂ ਨੂੰ ਸਾਫ਼ ਕਰਨਾ ਪਏਗਾ। ਜਿਹੜੀ ਡਰੇਨਸ ਹੈ, ਡਰੇਨਸ ਦੇ ਵਿੱਚ ਵੀ ਮੱਛਰ ਹੈ। ਜਿਹੜੀ ਡਰੇਨਸ ਦੇ ਉੱਪਰ ਆਪਾਂ ਜਾਲੀ ਲਗਾ ਦਿੰਦੇ ਆ ਨਾ, ਉਹਦੇ ਵਿੱਚ ਵੀ ਉੱਪਰ ਤੁਸੀਂ ਕਈ ਵਾਰ ਦੇਖੋਗੇ ਮੱਛਰ ਆ ਜਾਂਦਾ ਹੈ। ਤੇ ਜਿੰਨਾ ਹੋ ਸਕੇ ਉਹਦੀ ਸਫਾਈ ਰੱਖੋ। ਹੁਣ ਤਾਂ ਵੈਸੇ ਵੀ ਦੀਵਾਲੀ ਦਾ ਟਾਈਮ ਹੈ, ਲੋਕਾਂ ਨੇ ਵੈਸੇ ਘਰ 'ਚ ਸਫਾਈਆਂ ਕੀਤੀਆਂ, ਤੇ ਇਹਨੂੰ ਜਰਾ ਜ਼ਿਆਦਾ ਧਿਆਨ ਦਿਓ ਕਿ ਵੀ ਪਾਣੀ ਜਿਹੜਾ ਉਹ ਕਿਤੇ ਖੜਾ ਨਾ ਹੋਵੇ, ਕਿਉਂਕਿ ਇਹੀ ਮੱਛਰ ਦਾ, ਤੁਹਾਡੇ ਮੋਸਕੀਟੋ ਦਾ ਬਰੀਡਿੰਗ ਏਰੀਆ ਹੈ, ਬਰੀਡਿੰਗ ਪਲੇਸਿਸ ਹੈ।
ਤੇ ਡਾਕਟਰ ਸਾਹਿਬ, ਮੈਨੂੰ ਇਹ ਦੱਸੋ ਵੀ ਹੁਣ ਜਿਵੇਂ ਤੁਹਾਡੀ ਲੋਕ ਇੰਟਰਵਿਊ ਦੇਖ ਰਹੇ ਨੇ, ਲੋਕਾਂ ਨੂੰ ਕੀ ਧਿਆਨ ਦੇਣਾ ਚਾਹੋਗੇ, ਕੀ ਅਪੀਲ ਕਰਨਾ ਚਾਹੋਗੇ, ਖਾਸ ਕਰਕੇ ਡੇਂਗੂ ਮਲੇਰੀਆ ਨੂੰ ਲੈ ਕੇ? ਜਿਵੇਂ ਤੁਸੀਂ ਗੱਲ ਕੀਤੀ ਵੀ ਦੀਵਾਲੀ ਲੈ ਕੇ ਹਰ ਕੋਈ ਘਰਾਂ 'ਚ ਸਫਾਈ ਕਰਦਾ ਵਾ, ਕੀ ਲੱਗਦਾ ਵੀ ਸਾਡੇ ਜਿਹੜੇ ਨੁੱਕਰਾਂ ਵਾ, ਸਾਡੇ ਕਿਤੇ ਵੀ ਕੂੜਾ ਕਰਕਟ ਜਾਂ ਜਿਹੜਾ ਪਾਣੀ ਆ ਉਹ ਖੜਾ ਨਾ ਹੋਣ ਦਿੱਤਾ ਜਾਵੇ, ਕੀ ਕਹਿਣਾ ਚਾਹੋਗੇ?
ਦੇਖੋ, ਪਾਣੀ ਦੇ ਲਈ ਤਾਂ ਮੈਂ ਇਹੀ ਕਵਾਂਗੀ, ਅਪੀਲ ਇਹੀ ਕਰਾਂਗੀ ਸਾਰਿਆਂ ਨੂੰ ਕਿ ਜਦੋਂ ਅਸੀਂ ਦੀਵਾਲੀ ਦੀ ਸਫਾਈ ਕਰ ਰਹੇ ਹਾਂ, ਬਹੁਤ ਅੱਛੀ ਗੱਲ ਹੈ, ਉਹਦੇ ਨਾਲ ਨਾਲ ਅਸੀਂ ਇਹ ਆਪਣੇ ਘਰ ਦੇ ਹਰ ਇੱਕ ਕੋਨੇ ਨੂੰ ਦੇਖੀਏ, ਕਿਉਂਕਿ ਮੱਛਰ ਜਿਹੜਾ ਹੈ ਉਹ ਤੁਹਾਡੀ ਡਾਰਕ ਪਲੇਸਿਸ 'ਤੇ ਅਤੇ ਤੁਹਾਡੇ ਖੜ੍ਹੇ ਹੋਏ ਪਾਣੀ 'ਤੇ ਹੈ, ਅਤੇ ਸਟੈਗਨੈਂਟ ਵਾਟਰ ਨਾ ਰਵੇ। ਆਪਣੇ ਅੱਜ ਕੱਲ੍ਹ ਸਪਰੇਜ਼ ਆ ਗਏ, ਹਿੱਟ ਦੇ ਸਪਰੇਜ਼ ਆ ਗਏ, ਉਹ ਇੱਕ ਵਾਰ ਘਰ ਦੇ ਵਿੱਚ ਸਪਰੇਅ ਜਿਹੜਾ ਉਹ ਤੁਸੀਂ ਚਾਹੇ 10 ਦਿਨ 'ਚ ਇੱਕ ਵਾਰੀ ਕਰੋ, ਪਰ ਉਹਨੂੰ ਸਪਰੇਅ ਕਰ ਦਿਓ। ਮਲੇਰੀਆ ਦੇ ਵੀ, ਡੇਂਗੂ ਦੇ ਵੀ ਸਪਰੇਜ਼ ਆ ਗਏ ਹੈ, ਉਹ ਤੁਸੀਂ ਸਪਰੇਜ਼ ਕਰੋ ਆਪਣੇ ਨੁੱਕਰ ਕੋਨਿਆਂ ਜਿੱਥੇ ਹੈ।
ਪਾਣੀ ਦੇ ਜਿਹੜੇ ਤੁਹਾਡੇ ਪੋਟਸ ਹੈ, ਜਿਹੜੇ ਪਲਾਂਟਰਸ ਹੈ, ਉਹਦੇ ਵਿੱਚ ਵੀ ਪਾਣੀ ਖੜਾ ਹੋ ਜਾਂਦਾ ਹੈ। ਉਹਨੂੰ ਕੋਸ਼ਿਸ਼ ਕਰੋ ਕਿ ਵੀ ਉਹ ਪਾਣੀ ਵੀ ਖੜਾ ਨਾ ਹੋਏ, ਉਹ ਨੀਚੋਂ ਆਪਣਾ ਡ੍ਰਿਪ ਕਰ ਜਾਏ। ਤੇ ਨਾਲ ਤੁਸੀਂ ਇੱਕ ਹੋਰ ਮੈਂ ਅਪੀਲ ਕਰਾਂਗੀ ਕਿ ਆਪਣੀ ਡਾਈਟ ਜਿਹੜੀ ਹੈ ਨਾ, ਉਹ ਜਿੰਨੀ ਅੱਛੀ ਰੱਖੋਗੇ, ਤੁਹਾਨੂੰ ਬਿਮਾਰੀ ਜਿਹੜੀ ਆ ਅਗਰ ਆਏਗੀ ਵੀ ਨਾ, ਤਾਂ ਉਹ ਬਾਡੀ 'ਚ ਇੰਨੀ ਇਮਿਊਨਿਟੀ ਹੋਏਗੀ ਕਿ ਉਹਨੂੰ ਲੜ ਸਕੇਗੀ, ਠੀਕ ਹੈ। ਤੇ ਇਸੇ ਲਈ ਆਪਣੀ ਡਾਈਟ ਨੂੰ ਦੀਵਾਲੀ ਦੇ ਵਿੱਚ ਆਪਣਾ ਡਾਈਟ ਦਾ ਵੀ ਖਿਆਲ ਰੱਖੋ, ਆਪਣੀ ਹਾਈਡਰੇਸ਼ਨ ਪ੍ਰੋਪਰ ਰੱਖੋ ਤੇ ਨਾਲ ਆਪਣਾ ਹੈਲਦੀ ਖਾਣਾ ਖਾਓ ਆਪਣਾ।
ਕੀ ਲੱਗਦਾ ਡਾਕਟਰ ਸਾਹਿਬ, ਇਮਿਊਨਿਟੀ ਪਾਵਰ ਜਿਹੜੀ ਆ ਬੰਦੇ ਦੀ ਸਟਰੋਂਗ ਹੋਣੀ ਚਾਹੀਦੀ ਆ? ਮੈਨੂੰ ਲੱਗਦਾ ਵੀ ਸ਼ਾਇਦ ਜਿਹੜੇ ਬੁਖਾਰ ਨੇ, ਫੀਵਰ ਨੇ, ਇਹ ਕਿਤੇ ਅਸਰ ਬਹੁਤ ਘੱਟ ਕਰਦੇ ਨੇ। ਜਦੋਂ ਬੰਦਾ ਮਰਦਾ ਜਾਂ ਜਦੋਂ ਬੰਦੇ ਨੂੰ ਕਿਤੇ ਮੁਸ਼ਕਲ ਆਉਂਦੀ ਆ, ਇਹਦੀ ਇਮਿਊਨਿਟੀ ਜਿਹੜੀ ਆ ਸਰੀਰ ਦੀ ਪਾਵਰ ਦੀ, ਉਹ ਘੱਟ ਜਾਂਦੀ ਆ, ਤਾਂ ਹੀ ਜਾ ਕੇ ਅਸਰ ਹੁੰਦਾ ਚੀਜ਼ਾਂ ਦਾ।
ਬਿਲਕੁਲ ਬਿਲਕੁਲ। ਦੇਖੋ, ਅਸੀਂ ਕਰੋਨਾ ਵੇਲੇ ਅਸੀਂ ਇੰਨਾ ਵੱਡਾ ਲੈਸਨ ਲਿੱਤਾ ਕਿ ਕਰੋਨਾ ਵੇਲੇ ਸਾਰੇ ਇਹੀ ਕਹਿੰਦੇ ਸੀ ਕਿ ਵੀ ਇਮਿਊਨਿਟੀ ਹੋਣੀ ਚਾਹੀਦੀ ਹੈ, ਇਮਿਊਨਿਟੀ ਹੋਏਗੀ ਤੇ ਸਾਰਾ ਕੁਝ ਹੈ। ਤੇ ਇਮਿਊਨਿਟੀ ਬਣਾਉਣ ਦੇ ਲਈ ਸਾਨੂੰ ਅਸੀਂ ਦਵਾਈਆਂ ਤੇ ਸਪਲੀਮੈਂਟਸ ਤੋਂ ਬੈਟਰ ਹੈ ਕਿ ਅਸੀਂ ਸਾਡੇ ਕੋਲ ਤਾਂ ਡਾਈਟ ਹੈ, ਅਸੀਂ ਡਾਈਟ ਖਾਈਏ, ਅਸੀਂ ਪ੍ਰੋਪਰ ਆਪਣਾ ਦੇਖੀਏ ਕਿ ਅਸੀਂ ਕੀ ਲੈ ਰਹੇ ਹਾਂ। ਹੁਣ ਦੇਖੋ, ਛੋਟੀ ਛੋਟੀ ਚੀਜ਼ਾਂ ਹੈ, ਪ੍ਰੀਬਾਇਓਟਿਕਸ ਦਾ ਬੜਾ ਰੋਲ ਹੈ। ਅਸੀਂ ਦਹੀਂ ਲੈ ਸਕਦੇ ਹਾਂ, ਹਨਾ, ਉਹ ਬੜੀ ਅੱਛੀ ਚੀਜ਼ ਹੈ। ਤੁਸੀਂ ਕਿਸੇ ਵੀ ਫਾਰਮ 'ਚ ਤੁਸੀਂ ਲਿਮਸੀ ਦੀ ਗੋਲੀ ਖਾਣ ਤੋਂ ਚੰਗਾ ਹੈ ਕਿ ਤੁਸੀਂ ਆਂਵਲਾ ਲੈ ਲਓ, ਠੀਕ ਹੈ, ਤੁਸੀਂ ਨਿੰਬੂ ਪਾਣੀ ਪੀ ਲਓ, ਸ਼ਿਕੰਜਵੀ ਪੀ ਲਓ। ਇਹ ਥੋੜੀ ਥੋੜੀ ਮੋਡੀਫਿਕੇਸ਼ਨਸ ਹੈ, ਤੁਸੀਂ ਇਹ ਕਰੋ, ਇਹਦੇ ਨਾਲ ਤੁਹਾਨੂੰ ਆਪਣੇ ਆਪ ਬਾਡੀ 'ਚ ਫੀਲ ਹੋਏਗਾ ਕਿ ਮੇਰੀ ਇਮਿਊਨਿਟੀ ਬਣੀ ਹੋਈ ਹੈ, ਬਿਮਾਰੀ ਆਏਗੀ ਵੀ ਤੇ ਲੜਨ ਦੀ ਇੰਨੀ ਕੁ ਹਿੰਮਤ ਹੋਏਗੀ ਬਾਡੀ 'ਚ।
ਕੀ ਲੱਗਦਾ ਡਾਕਟਰ ਸਾਹਿਬ, ਸਾਡੇ ਘਰ ਵਿੱਚ, ਸਾਡੀ ਰਸੋਈ ਵਿੱਚ ਹੀ ਇਹ ਜਿਹੜੀਆਂ ਮੈਡੀਸਨ ਨੇ, ਸਾਡਾ ਜਿਹੜਾ ਇਲਾਜ ਆ ਘਰ ਵਿੱਚ ਹੀ ਆ ਸਾਡੀ ਇਲਾਜ। ਅਸੀਂ ਥੋੜ੍ਹਾ ਜਿਹਾ ਬੇਪਰਵਾਹ ਕਰਦੇ, ਥੋੜ੍ਹੀ ਧਿਆਨ ਨਹੀਂ ਦਿੰਦੇ ਖਾਸ ਕਰਕੇ। ਜਿਵੇਂ ਤੁਸੀਂ ਇਮਿਊਨਿਟੀ ਦੀ ਗੱਲ ਕੀਤੀ, ਆਪਣੀ ਪਾਵਰ ਦੀ ਗੱਲ ਕੀਤੀ ਆ, ਅਸੀਂ ਦੇਖਦੇ ਹਲਦੀ ਜਿਹੜੀ ਆ, ਹਲਦੀ ਆ ਲੋਕ ਪਾਣੀ ਪੀਂਦੇ ਨੇ, ਉਹ ਵੀ ਸਾਡੇ ਵਾਸਤੇ ਕਹਿੰਦੇ ਬਹੁਤ ਵਧੀਆ, ਸਾਡਾ ਇਮਿਊਨਿਟੀ ਪਾਵਰ ਤੇਜ਼ ਕਰਦਾ ਵਾ, ਸਾਡਾ ਡਾਈਜੈਸ਼ਨ ਠੀਕ ਕਰਦਾ ਵਾ। ਲੱਸਣ ਅਤੇ ਅਦਰਕ ਦੀ ਗੱਲ ਕਰੀਏ, ਕਹਿੰਦੇ ਇਹ ਵੀ ਸਾਡਾ, ਅਸੀਂ ਦੇਖਿਆ ਕਰੋਨਾ 'ਚ ਲੋਕਾਂ ਨੇ ਕਾੜ੍ਹੇ ਬਣਾ ਬਣਾ ਬੜੇ ਪੀਤੇ ਨੇ। ਕੀ ਲੱਗਦਾ ਕਿ ਚੀਜ਼ਾਂ ਦਾ ਫਾਇਦਾ ਹੈਗਾ ਇਹ ਚੀਜ਼ਾਂ ਦਾ?
ਬਿਲਕੁਲ ਹੈ, ਬਿਲਕੁਲ ਹੈ। ਦੇਖੋ, ਇਹ ਹਲਦੀ ਵੀ ਜਿਹੜੀ ਮੈਂ ਕਹਿੰਦੀ ਹਾਂ, ਮੈਂ ਕਈ ਵਾਰ ਪੇਸ਼ੈਂਟ ਆਉਂਦੇ, ਮੈਂ ਉਹਨਾਂ ਨੂੰ ਕਹਿੰਦੀ ਹਾਂ, ਹਲਦੀ ਤੁਸੀਂ ਜਿਹੜੀ ਲੈਂਦੇ ਹੋ ਨਾ, ਤੁਸੀਂ ਜਿਹੜੀ ਪੈਕੇਟ ਵਾਲੀ ਹਲਦੀ ਉਹ ਨਾ ਯੂਜ਼ ਕਰਕੇ ਤੁਸੀਂ ਜਿਹੜੀ ਵੈਜੀਟੇਬਲ ਵੈਂਡਰ ਕੋਲ ਹਲਦੀ ਮਿਲਦੀ ਹੈ ਨਾ, ਜਿਹੜੀ ਕੱਚੀ ਹਲਦੀ ਹੁੰਦੀ ਹੈ, ਉਹਨੂੰ ਤੁਸੀਂ ਗ੍ਰੇਟ ਕਰਕੇ ਉਹਦੇ 'ਚ ਤੁਸੀਂ ਉਹਨੂੰ ਤੁਸੀਂ ਦੁੱਧ 'ਚ ਪਾ ਕੇ ਉਹ ਪੀਓ।
ਗੰਢ ਵਾਲੀ ਹਲਦੀ।
ਤੁਸੀਂ ਜੇ ਕਾੜਾ ਬਣਾਉਂਦੇ ਹੋ ਤਾਂ ਉਹਦੇ 'ਚ ਉਹ ਪਾਓ। ਤੁਹਾਡੀ ਜਿੰਨੀ ਹੋ ਸਕੇ ਸਿੰਥੈਟਿਕ ਚੀਜ਼ਾਂ ਤੋਂ ਦੂਰ ਰਹੋ ਤੇ ਆਪਣੀ ਨੈਚੁਰਲ ਚੀਜ਼ਾਂ ਵੱਲ ਜਾਓ। ਅਦਰਕ ਆਪਣੇ ਆਪ ਦੇ ਵਿੱਚ ਜਿਹੜੀ ਜਿੰਜਰ ਹੈ, ਜਿੰਜਰ ਹੁਣ ਸਾਡੇ ਬਜ਼ੁਰਗ ਜਿਹੜੇ ਆ ਉਹ ਅਦਰਕ ਲਸਣ ਦੀ ਬਹੁਤ ਜ਼ਿਆਦਾ ਵਰਤੋਂ ਕਰਦੇ ਸੀ, ਅੱਜ ਵੀ ਕਈ ਲੋਕੀ ਬਹੁਤ ਜ਼ਿਆਦਾ ਯੂਜ਼ ਕਰਦੇ ਆ। ਉਹ ਤੁਹਾਡੀ ਬਾਡੀ ਦੀ ਡਾਈਜੈਸ਼ਨ ਲਈ ਬਹੁਤ ਅੱਛਾ ਹੈ। ਮੈਂ ਸੌਂਫ ਦਾ ਇੱਕ ਪਾਣੀ ਕਹਿੰਦੀ ਹੁੰਦੀ ਹਾਂ, ਸੌਂਫ, ਅਜਵਾਇਣ ਤੇ ਜੀਰੇ ਦਾ ਪਾਣੀ, ਉਹ ਆਪਣੇ ਆਪ ਦੇ ਵਿੱਚ ਬਹੁਤ ਅੱਛਾ, ਠੀਕ ਹੈ। ਉਹ ਤੁਹਾਡੀ ਬਾਡੀ ਨੂੰ, ਤੁਹਾਡੇ ਜਿੰਨਾ ਤੁਹਾਡਾ ਸਟਮਕ ਠੀਕ ਰਹੇਗਾ, ਬੋਵਲ ਠੀਕ ਰਹੇਗਾ, ਤੁਹਾਡੀਆਂ ਅੱਧੀਆਂ ਬਿਮਾਰੀਆਂ ਉਹਦੇ ਨਾਲ ਕੱਟੀਆਂ ਜਾਣਗੀਆਂ। ਤੇ ਪ੍ਰੋਟੀਨਸ, ਅਸੀਂ ਪ੍ਰੋਟੀਨ ਬਾਹਰ ਨਾ ਖਾ ਕੇ, ਪ੍ਰੋਟੀਨ ਪਾਊਡਰਸ ਨਾ ਲੈ ਕੇ, ਅਸੀਂ ਆਪਣੀ ਕਿਚਨ ਦੇ ਵਿੱਚ ਹੀ ਦੇਖੀਏ, ਸਾਡੇ ਕੋਲ ਬਹੁਤ ਕੁਛ ਹੈ ਪ੍ਰੋਟੀਨ ਦਾ। ਤੁਸੀਂ ਕਾਲੇ ਚਨੇ ਲੈਂਦੇ ਹੋ, ਠੀਕ ਹੈ, ਕਾਲੇ ਚਨੇ, ਚਿੱਟੇ ਚਨੇ, ਤੁਸੀਂ ਜਿਹੜੇ ਭੁੱਜੇ ਛੋਲੇ ਆਉਂਦੇ ਆ ਉਹ ਤੁਸੀਂ ਖਾ ਸਕਦੇ ਹੋ। ਤੁਸੀਂ ਆਪਣਾ ਪ੍ਰੋਟੀਨਸ ਆਪਣਾ ਇਹਦੇ ਵਿੱਚ ਪਨੀਰ 'ਚ ਪੂਰਾ ਕਰ ਸਕਦੇ ਹੋ। ਜੇ ਕੋਈ ਨਾਨ ਵੈਜ ਖਾਣ ਵਾਲਾ ਹੈ, ਉਹਦੇ ਲਈ ਤਾਂ ਪ੍ਰੋਟੀਨ ਦਾ ਭਰਿਆ ਹੀ ਹੋਇਆ, ਉਹ ਤਾਂ ਬਹੁਤ ਕੁਝ ਖਾ ਸਕਦਾ ਹੈ, ਠੀਕ ਹੈ ਨਾ। ਇਹਨਾਂ ਚੀਜ਼ਾਂ ਦੇ ਨਾਲ ਵੀ ਅਸੀਂ ਆਪਣੀ ਬਹੁਤ ਚੀਜ਼ਾਂ ਨੂੰ ਪੂਰਾ ਕਰ ਬਾਡੀ 'ਚ ਪੂਰਾ ਕਰ ਸਕਦੇ ਹਾਂ।
ਪਰ ਕੀ ਲੱਗਦਾ ਡਾਕਟਰ ਸਾਹਿਬ, ਇਹ ਸਾਡੇ ਘਰਾਂ 'ਚੋਂ, ਸਾਡੀ ਰਸੋਈ 'ਚੋਂ ਚੀਜ਼ਾਂ ਦੂਰ ਹੁੰਦੀਆਂ ਜਾਂਦੀਆਂ ਨੇ। ਅਸੀਂ ਦੇਖਿਆ ਜਿਵੇਂ ਸਾਡੇ ਪਹਿਲੇ ਪੁਰਾਣੇ ਬਜ਼ੁਰਗ ਹੁੰਦੇ ਸੀ, ਇਹੋ ਚੀਜ਼ਾਂ ਵਰਤੋਂ ਕਰਦੇ ਸੀ।
ਅਸੀਂ ਦੇਖਿਆ ਨਾ ਕਦੀ ਉਹਨਾਂ ਨੂੰ ਕਦੀ ਦਮੇ ਦੀ ਪ੍ਰੋਬਲਮ ਸੀ, ਨਾ ਕਦੀ ਉਹਨਾਂ ਨੂੰ ਕੈਸਟਰੋਲ ਵੱਧਦਾ ਸੀ, ਕਦੀ ਬੀਪੀ ਨਹੀਂ ਸਾਦਾ ਸੀ। ਕੀ ਲੱਗਦਾ ਇਹ ਜਿਹੜੀਆਂ ਸਾਡੀਆਂ ਜ਼ਰੂਰਤਮੰਦ ਚੀਜ਼ਾਂ ਨੇ, ਸਾਡੀ ਰਸੋਈ ਤੋਂ ਬਹੁਤ ਦੂਰ ਹੋ ਚੁੱਕੀਆਂ ਨੇ?
ਬਿਲਕੁਲ ਠੀਕ ਗੱਲ ਹੈ। ਮੈਨੂੰ ਗੱਲ ਯਾਦ ਆਈ ਕਿ ਮੇਰੇ ਜਿਹੜੇ ਆਪਣੇ ਗ੍ਰੈਂਡਫਾਦਰ ਸੀ ਨਾ, ਉਹ 90 ਪਲੱਸ ਦੀ ਉਹਨਾਂ ਦੀ ਏਜ ਸੀ ਤੇ ਉਹਨਾਂ ਦੀ ਨਾ ਤਾਂ ਕੋਈ ਐਨਕ ਲੱਗੀ ਸੀ, ਨਾ ਉਹਨਾਂ ਦਾ ਕੋਈ ਵੀ ਦੰਦ ਨਿਕਲਿਆ ਸੀ। ਤੇ ਅਸੀਂ ਕਈ ਵਾਰ ਉਹਨਾਂ ਨੂੰ ਹੱਸਣਾ ਕਿ ਤੁਸੀਂ ਖੀਰ ਵਿੱਚ ਵੀ ਅਦਰਕ ਪਾ ਕੇ ਖਾਂਦੇ ਹੋ, ਅਸੀਂ ਬਦਾਮ ਪਾਉਂਦੇ ਹਾਂ। ਤੇ ਉਹ ਅਦਰਕ, ਇੰਨੀ ਜ਼ਿਆਦਾ ਅਦਰਕ ਖਾਂਦੇ ਸੀ, ਉਹਨਾਂ ਨੂੰ ਆਪਣੇ ਆਪ ਨੂੰ ਸਾਈਕੋਲੋਜੀਕਲੀ ਉਹਨਾਂ ਨੂੰ ਲੱਗਦਾ ਸੀ ਕਿ ਮੈਂ ਅਦਰਕ ਖਾਂਦਾ ਤੇ ਮੈਂ ਠੀਕ ਰਹਿੰਦਾ। ਔਰ ਵਾਕਈ ਕਿਤੇ ਉਹ ਗੱਲ ਸਹੀ ਵੀ ਸੀ ਕਿ ਉਹ ਇੰਨੀ ਜ਼ਿਆਦਾ ਅਦਰਕ ਤੇ ਲਸਣ ਦਾ ਇਸਤੇਮਾਲ ਕਰਦੇ ਸੀ ਕਿ ਉਹਨਾਂ ਦੀ ਨਾ ਤਾਂ ਕੋਈ, ਤੁਹਾਨੂੰ ਦੱਸਿਆ, ਨਾ ਕੋਈ ਐਨਕ ਲੱਗੀ ਹੋਈ ਸੀ, ਨਾ ਉਹਨਾਂ ਦੇ ਕੋਈ ਦੰਦ ਗਏ ਸੀਗੇ।
ਅਸੀਂ ਦੇਖਿਆ ਨਾ ਖਾਸ ਕਰਕੇ ਕਹਿੰਦੇ ਵੀ ਹਾਰਟ ਦਾ ਜਿਹੜਾ ਪੇਸ਼ੈਂਟ ਹੈ, ਅਸੀਂ ਦੇਖਿਆ ਜੇਕਰ ਉਹ ਲਸਣ ਦੀ ਵਰਤੋਂ ਕਰਦਾ ਤੇ ਕਹਿੰਦੇ ਉਹਦਾ ਹਾਰਟ ਅਟੈਕ ਨਹੀਂ ਹੁੰਦਾ। ਇਹਦੇ ਵਿੱਚ ਕੋਈ ਇਫੈਕਟ ਹੈਗਾ? ਅਸੀਂ ਦੇਖਿਆ ਵੀ ਲੋਕਾਂ ਨੂੰ ਬਹੁਤ ਸੁਣਨ ਨੂੰ ਗੱਲਾਂ ਮਿਲਦੀਆਂ ਨੇ।
ਦੇਖੋ, ਲਸਣ ਨੂੰ ਖਾਣ ਦਾ ਵੀ ਇੱਕ ਤਰੀਕਾ ਹੈ। ਕਈ ਲੋਕੀ ਇਸ ਤਰ੍ਹਾਂ ਹੀ ਕਹਿੰਦੇ ਆ ਕਿ ਵੀ ਤੁਰੀ ਨੂੰ ਇਸ ਤਰ੍ਹਾਂ ਖਾ ਲਓ। ਉਹ ਜੇ ਤੁਹਾਨੂੰ ਐਸਿਡਿਟੀ ਕਰ ਗਿਆ ਨਾ, ਤਾਂ ਫਿਰ ਉਹ ਬਹੁਤ ਮੁਸ਼ਕਿਲ ਪਾ ਦੇਗਾ ਤੁਹਾਨੂੰ। ਤੇ ਇਹ ਜਿਹੜੇ ਜਿਹਨੂੰ ਕਹਿੰਦੇ ਨਾ ਛੋਟੇ ਛੋਟੇ ਜਿਹੜੇ ਹੁੰਦੇ ਆ, ਇਹ ਚੀਜ਼ਾਂ ਹਰ ਇੱਕ ਲਈ ਨਹੀਂ ਲਾਗੂ ਹੁੰਦੀਆਂ। ਹਰ ਕੋਈ ਨਹੀਂ ਉੱਠ ਕੇ, ਹੁਣ ਮੈਂ ਸਵੇਰੇ ਉੱਠ ਕੇ ਬਿਨਾਂ ਕੁਝ ਖਾਧੇ ਪੀਤੇ ਤੇ ਲਸਣ ਖਾ ਲਾਂਗੀ ਤੇ ਮੈਂ ਤੇ ਬੈੱਡ ਤੇ ਪੈ ਜਾਵਾਂਗੀ, ਕਿਉਂਕਿ ਤੁਹਾਨੂੰ ਐਸਿਡਿਟੀ ਵੀ ਨਾਲ ਹੀ ਹੋ ਜਾਏਗੀ। ਹਰ ਚੀਜ਼ ਦੇਖੋ, ਹਰ ਚੀਜ਼ ਦੀ ਕੋਈ ਨਾ ਕੋਈ ਅੰਦਰ ਕੋਈ ਨਾ ਕੋਈ ਗਰਮ ਤਸੀਰ ਹੈ ਜਾਂ ਕੁਛ ਨਾ ਕੁਛ ਉਹਦਾ ਇਫੈਕਟ ਹੈ, ਸਰੀਰ ਦੇ ਹਿਸਾਬ ਦੇ ਨਾਲ ਹੈ। ਉਹ ਹਰ ਇੱਕ ਨੂੰ ਹਰ ਚੀਜ਼ ਨਹੀਂ ਦਿੱਤੀ ਜਾ ਸਕਦੀ, ਠੀਕ ਹੈ? ਔਰ ਜਿਹੜੀ ਵੀ ਚੀਜ਼ ਲਓ, ਇੱਕ ਲਿਮਿਟ ਦੇ ਵਿੱਚ ਲਓ। ਕੋਈ ਬਹੁਤ ਜ਼ਿਆਦਾ ਲੈ ਕੇ ਤੁਹਾਨੂੰ ਜਲਦੀ ਅਸਰ ਨਹੀਂ ਹੋਏਗਾ। ਤੇ ਇਹ ਤੁਸੀਂ ਪ੍ਰੋਪਰ ਜਿਹੜਾ ਡਾਈਟੀਸ਼ੀਅਨ ਹੈ ਜਾਂ ਪ੍ਰੋਪਰ ਤੁਹਾਨੂੰ ਉਹੀ ਦੱਸ ਸਕਦਾ ਹੈ ਕਿ ਤੁਸੀਂ ਆਹ ਚੀਜ਼ ਕਿੰਨੀ ਕੁਆਂਟੀਟੀ 'ਚ ਲੈਣੀ ਹੈ।
ਸਲਾਹ ਲੈ ਕੇ।
ਸਲਾਹ ਲੈ ਕੇ, ਸਲਾਹ ਲੈ ਕੇ, ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਡਾਕਟਰ ਸਾਹਿਬ ਨੇ ਅੱਜ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਨੇ, ਤੁਹਾਡੀ ਸਿਹਤ ਦੇ ਬਾਰੇ ਧਿਆਨ ਰੱਖਦੇ ਆ, ਕੱਲੀ ਕੱਲੀ ਗੱਲ ਦੇ ਬਾਰੇ ਅੱਜ ਤੁਹਾਨੂੰ ਜਾਣੂ ਕਰਾਇਆ ਵਾ। ਇਸ ਕਰਕੇ ਸਾਡੀ ਇਸ ਇੰਟਰਵਿਊ ਨੂੰ ਜ਼ਰੂਰ ਸੁਣਿਓ ਤੇ ਅਮਲ ਵੀ ਜ਼ਰੂਰ ਕਰਿਓ, ਕਿਉਂਕਿ ਅਸੀਂ ਦੇਖਦੇ ਹਾਂ ਘਰਾਂ ਵਿੱਚ ਸਾਡੀਆਂ ਜਿਹੜੀਆਂ ਚੀਜ਼ਾਂ ਨੇ ਖਾਣ ਵਾਲੀਆਂ, ਸਾਡੀ ਰਸੋਈ ਚੋਂ ਕਿਤੇ ਨਾ ਕਿਤੇ ਗਾਇਬ ਹੁੰਦੀ ਜਾਂਦੀਆਂ ਨੇ। ਤੁਸੀਂ ਦੇਖਿਆ ਡਾਕਟਰ ਸਾਹਿਬ ਨੇ ਜਿੱਥੇ ਡੇਂਗੂ ਮਲੇਰੀਆ ਤੋਂ ਬਚਣ ਦੇ ਵਾਸਤੇ ਵੀ ਦੱਸਿਆ, ਉੱਥੇ ਸਾਨੂੰ ਘਰੇਲੂ ਡਾਈਟ ਬਾਰੇ ਵੀ ਦੱਸਿਆ ਵਾ। ਇਸ ਕਰਕੇ ਇਹ ਚੀਜ਼ਾਂ ਤੁਹਾਡੇ ਧਿਆਨ ਵਾਸਤੇ ਆ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਦਿਓ ਤਾਂ ਜੋ ਕਿ ਤੁਹਾਡੇ ਪਰਿਵਾਰ ਦੀ, ਤੁਹਾਡੇ ਬੱਚਿਆਂ ਦੀ ਜਿਹੜੀ ਆ ਉਹ ਸਿਹਤ ਵਧੀਆ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 News ਤੇ ਕਲਿੱਕ ਕਰੋ ਬੈਲ ਆਈਕਨ ਤੇ।